ਚਮਤਕਾਰ ਸੱਚੀ ਮੁੱਚੀ ਹੁੰਦੇ ਨੇ ਜਾਂ ਫਿਰ ਨਾਮ ਹੀ ਦਿੱਤਾ ਜਾਂਦਾ ਹੈ?
ਤੇ ਫਿਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਸਾਰੇ ਹਸਪੀਟਲਸ ਬੰਦ ਕਰ ਦੇਣੇ ਚਾਹੀਦੇ ਆ, ਇਹਨਾਂ ਨੂੰ ਹੈਲਥ ਮਿਨਿਸਟਰ ਬਣਾ ਦੇਣਾ ਚਾਹੀਦਾ।
ਹੂੰ।
ਫੰਡ ਇਕੱਠਾ ਕਿਸੇ ਪਰਪਸ ਵਾਸਤੇ ਕੀਤਾ ਤੇ ਯੂਜ਼ ਕਿਸੇ ਪਰਪਸ ਵਾਸਤੇ ਕੀਤਾ ਜਾ ਰਿਹਾ।
ਕਿ ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ ਅਗਰ ਕਿਸੇ ਦਾ ਜ਼ਬਰੀ ਧਰਮ ਪਰਿਵਰਤਨ ਕਰਵਾਇਆ ਗਿਆ, ਜੇਕਰ ਕੋਈ ਫੈਮਿਲੀ ਇੱਦਾਂ ਦੀ ਸਾਹਮਣੇ ਆ ਕੇ ਗੱਲ ਕਰਦੀ ਹੈ ਤਾਂ ਪੰਜ ਲੱਖ ਰੁਪਏ ਜਿਹੜਾ ਉਹ ਦੇਣਗੇ।
ਹੂੰ
ਪਰ ਉਹ ਤਾਂ ਸਿੱਧੇ ਤੌਰ ਤੇ ਕਹਿੰਦੇ ਨੇ, ਕਹਿੰਦੇ ਕਿ ਜੇਕਰ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਨਹਾ ਕੇ ਕੋਈ ਬੰਦਾ ਠੀਕ ਹੋ ਸਕਦਾ ਤੇ ਫਿਰ ਬਾਈਬਲ ਦੇ ਅਕੋਰਡਿੰਗਲੀ ਕ੍ਰਿਸਚੀਅਨਿਟੀ ਦੇ ਵਿੱਚ ਜਿਹੜੇ ਚਮਤਕਾਰ ਨੇ ਕਿਉਂ ਨਹੀਂ ਹੋ ਸਕਦੇ?
ਹੂੰ
ਪਰ ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਪਣੇ ਮੁੱਦੇ ਚੱਕ ਰਹੇ ਹੋ, ਪਰ ਅਗਲਿਆਂ ਨੇ ਜਦੋਂ ਕਾਨਫਰੰਸ ਕੀਤੀ ਆ ਉਹਨਾਂ ਦੇ ਵੱਲੋਂ ਤਾਂ ਸਿੱਧੇ ਤੌਰ ਦੇ ਉੱਪਰ ਇਹ ਵੀ ਇਹ ਦੋਸ਼ ਲਗਾਇਆ ਗਿਆ, ਕਹਿੰਦੇ ਆਰਐਸਐਸ ਦੇ ਬੰਦੇ ਨੇ।
ਹੂੰ ਆਪਾਂ ਦੇਖੀਏ ਕਿਸੇ ਵੀ ਇਲੈਕਸ਼ਨ ਤੋਂ ਪਹਿਲਾਂ ਹਰ ਡੇਰੇ ਤੇ ਪੋਲੀਟੀਕਲ ਲੀਡਰਸ ਪਹੁੰਚ ਜਾਂਦੇ ਆ, ਹਰ ਬੰਦੇ ਨੂੰ ਪਤਾ ਕੀ ਹੋ ਰਿਹਾ, ਠੀਕ ਹੈ ਨਾ? ਉਹ ਕੋਈ ਮੇਰੇ ਦੱਸਣ ਵਾਲੀ ਗੱਲ ਨਹੀਂ ਹੈ, ਹਰ ਬੰਦੇ ਨੂੰ ਪਤਾ ਕੀ ਹੋ ਰਿਹਾ।
ਬਿਲਕੁਲ।
ਵੋਟਾਂ ਦਾ ਅਰੇਂਜਮੈਂਟ ਹੋ ਰਿਹਾ, ਕੌਣ ਵੋਟਾਂ ਕਿਹਨੂੰ ਪਾਏਗਾ, ਕੌਣ ਵੋਟਾਂ ਕਿਹਨੂੰ ਪਾਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਔਨ ਪੁਆਇੰਟ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਪੰਜਾਬ ਦੇ ਵਿੱਚ ਪਖੰਡਵਾਦ ਜਿਹੜਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਮਿਰੇਕਲ ਹੀਲਿੰਗਸ ਦੀਆਂ ਗੱਲਾਂ ਹੋ ਰਹੀਆਂ ਨੇ, ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਹੁੰਦੀਆਂ ਨੇ। ਪੰਜਾਬ ਬਚਾਓ ਮੋਰਚਾ ਦਾ ਗਠਨ ਕੀਤਾ ਗਿਆ ਪੰਜਾਬ ਦੇ ਵਿੱਚ ਤੇ ਹੁਣ ਜਿਹੜਾ ਇਸ ਚੀਜ਼ ਦੇ ਉੱਪਰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕਿਸੇ ਵੀ ਬਹਿਕਾਵੇ ਦੇ ਵਿੱਚ ਨਾ ਲਿਆਂਦਾ ਜਾ ਸਕੇ। ਹਾਲਾਂਕਿ ਮਿਰੇਕਲ ਹੀਲਿੰਗਸ ਨੂੰ ਲੈ ਕੇ ਦਾਅਵੇ ਕਈ ਤਰੀਕੇ ਦੇ ਕੀਤੇ ਜਾਂਦੇ ਨੇ, ਪਰ ਅਸਲ ਦੇ ਵਿੱਚ ਜਦੋਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਦਾਅਵੇ ਜਿਹੜੇ ਨੇ ਖੋਖਲੇ ਦਿਖਾਈ ਦਿੰਦੇ ਨੇ। ਸਾਡੇ ਨਾਲ Tejasvi Minhas ਮੌਜੂਦ ਨੇ ਪੰਜਾਬ ਬਚਾਓ ਮੋਰਚਾ ਤੋਂ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕਰਦੇ ਹਾਂ। ਤੇਜਸਵੀ ਜੀ, ਸਭ ਤੋਂ ਪਹਿਲਾਂ ਔਨ ਪੁਆਇੰਟ ਤੇ ਬਹੁਤ ਬਹੁਤ ਸਵਾਗਤ ਹੈ ਤੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਆ ਮਨਪ੍ਰੀਤ ਜੀ, ਤੁਹਾਡਾ ਤੇ ਔਨ ਪੁਆਇੰਟ ਦਾ ਬਹੁਤ ਬਹੁਤ ਧੰਨਵਾਦ। ਇੱਕ ਬੜਾ ਕਰੂਸ਼ੀਅਲ ਇਸ਼ੂ ਹੈ ਜਿਹਨੂੰ ਤੁਸੀਂ ਅੱਜ ਕਵਰ ਕਰਨ ਆ ਰਹੇ ਹੋ, ਤੇ ਔਨ ਪੁਆਇੰਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਜੀ। ਹੂੰ ਪਹਿਲੀ ਵੱਡਾ ਵੱਡਾ ਸਵਾਲ ਹੈ, ਮਿਰੇਕਲ ਹੀਲਿੰਗਸ ਤੋਂ ਹੀ ਸ਼ੁਰੂ ਕਰਦੇ ਹਾਂ। ਬੜੀਆਂ ਸਾਰੀਆਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਦੇਖਦੇ ਹਾਂ, ਬੜੇ ਸਾਰੇ ਪੋਸਟਰਸ, ਬੜੇ ਸਾਰੇ ਖੰਭਿਆਂ ਦੇ ਉੱਪਰ ਲੱਗੇ ਹੋਏ ਅਸੀਂ ਸਟਿੱਕਰ ਦੇਖਦੇ ਹਾਂ ਜੀ, ਇੱਥੋਂ ਦੀ ਛੁਟਕਾਰਾ ਪਾਓ ਤੁਸੀਂ, ਬਿਮਾਰੀਆਂ ਤੋਂ ਛੁਟਕਾਰਾ ਪਾਓ, ਤੋਂ ਮਿਰੇਕਲ ਹੀਲਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਹੂੰ
ਸਭ ਤੋਂ ਪਹਿਲਾਂ ਪੰਜਾਬ ਬਚਾਓ ਮੋਰਚਾ ਇਸੇ ਦੇ ਖਿਲਾਫ ਕੰਮ ਕਰ ਰਿਹਾ ਹੈ।
ਬਿਲਕੁਲ।
ਚਮਤਕਾਰ ਸੱਚੀ ਮੁੱਚੀ ਹੁੰਦੇ ਨੇ ਜਾਂ ਫਿਰ ਨਾਮ ਹੀ ਦਿੱਤਾ ਜਾਂਦਾ ਹੈ?
ਦੇਖੋ ਮਨਪ੍ਰੀਤ ਜੀ, ਸੱਚਾਈ ਨੂੰ ਕਦੇ ਵੀ ਇੰਨੀ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਪੈਂਦੀ, ਸਿਰਫ ਪਖੰਡ ਹੈ ਤੇ ਝੂਠ ਹੈ ਜਿਹਨੂੰ ਇੰਨੀ ਐਡਵਰਟਾਈਜ਼ਮੈਂਟ ਦੀ ਲੋੜ ਪੈਂਦੀ ਹੈ।
ਹੂੰ
ਤੇ ਇੰਗਲਿਸ਼ ਵਿੱਚ ਇੱਕ ਕਹਾਵਤ ਹੈ, you should call a spade a spade, ਠੀਕ ਹੈ ਨਾ? ਜਿਹੜੀ ਗੱਲ ਹੈ ਉਹਨੂੰ ਉਹੀ ਕਹੋ, ਆਪਣੇ ਵਰਡਸ ਤੁਹਾਨੂੰ ਚੇਂਜ ਕਰਨ ਦੀ ਜਾਂ ਮਿੰਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਮੈਂ ਬਿਲਕੁਲ ਅਨਡਿਪਲੋਮੈਟਿਕ, ਤੇ ਭਾਵੇਂ ਲੋਕਾਂ ਨੂੰ ਇਹ ਗੱਲ ਗਲਤ ਲੱਗੇ, ਬਟ ਮੈਂ ਬਿਲਕੁਲ ਸੱਚਾਈ ਨਾਲ ਕਹਿ ਰਿਹਾ ਕਿ ਇਹ ਕੋਈ ਮਿਰੇਕਲ ਨਹੀਂ ਹੈ, ਪਿਓਰ ਫਰਾਡ ਹੈ, ਹੰਡਰਡ ਪਰਸੈਂਟ ਫਰਾਡ ਹੈ। ਜਿਹੜੇ ਬੰਦੇ ਦਾਅਵੇ ਕਰ ਰਹੇ ਹੈ, ਇਹ ਕਲੇਮ ਕਰ ਰਹੇ ਹੈ, ਜਿਹੜੇ ਬੈਨਰ ਛਪਾ ਰਹੇ ਹੈ, ਸਾਰੇ ਖੰਭੇ ਭਰੇ ਹੋਏ ਹੈ ਪੋਸਟਰਸ ਲਾ ਕੇ, ਇਹ ਪਿਓਰ ਫਰਾਡ ਹੈ, ਹੰਡਰਡ ਪਰਸੈਂਟ ਫਰਾਡ ਹੈ, ਇਸ ਵਿੱਚ ਕੋਈ ਵੀ ਸੱਚਾਈ ਨਹੀਂ ਹੈ।
ਹੂੰ ਮਤਲਬ ਇੱਥੇ ਤੱਕ ਵੀ ਗੱਲ ਆਉਂਦੀ ਹੈ ਕਿ ਜੇਕਰ ਇਹ ਲੋਕ ਹੀ ਠੀਕ ਕਰ ਦੇਣ, ਫਿਰ ਤਾਂ ਮੈਨੂੰ ਲੱਗਦਾ ਕਿ ਡਾਕਟਰਸ ਨੂੰ ਹਸਪੀਟਲਸ ਆਪਣੇ ਬੰਦ ਕਰ ਦੇਣੇ ਚਾਹੀਦੇ ਨੇ।
ਬਿਲਕੁਲ, ਤੁਸੀਂ ਦੇਖੋਗੇ ਇਹਨਾਂ ਲੋਕਾਂ ਨੂੰ ਹਰ ਬੰਦੇ ਦਾ ਇਹੀ ਸਵਾਲ ਹੁੰਦਾ ਕਿ ਤੁਸੀਂ ਆਪਣੀ ਚਾਰ ਦੀਵਾਰਾਂ ਤੋਂ ਬਾਹਰ ਆ ਕੇ ਕੋਈ ਇਲਾਜ ਕਰਕੇ ਦਿਖਾਓ ਤੇ ਅਸੀਂ ਮੰਨਾਂਗੇ। ਇਹ ਕੋਈ ਸਵਾਲ ਮੈਂ ਨਹੀਂ ਪੁੱਛ ਰਿਹਾ ਕਿ ਇਹਨਾਂ ਨੂੰ ਕੋਈ ਸਾਲਾਂ ਤੋਂ ਲੋਕੀ ਇਹ ਸਵਾਲ ਪੁੱਛ ਰਹੇ ਹੈ ਕਿ ਜੇ ਤੁਸੀਂ ਅਸਲੀ 'ਚ ਕੋਈ ਮਿਰੇਕਲ ਕਰ ਸਕਦੇ ਹੋ ਤੇ ਜ਼ਰੂਰ ਕਰਕੇ ਦਿਖਾਓ।
ਹੂੰ
ਐਦਾਂ ਦਾ ਮਿਰੇਕਲ ਤਾਂ ਜੇ ਕੋਈ ਕਰ ਸਕਦਾ, ਮੇਰੇ ਖਿਆਲ ਨਾਲ ਇੰਡੀਆ ਵਾਸਤੇ ਬੜੀ ਵੱਡੀ ਗੱਲ ਹੈ। ਤੇ ਫਿਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਸਾਰੇ ਹਸਪੀਟਲਸ ਬੰਦ ਕਰ ਦੇਣੇ ਚਾਹੀਦੇ ਹੈ, ਇਹਨਾਂ ਨੂੰ ਹੈਲਥ ਮਿਨਿਸਟਰ ਬਣਾ ਦੇਣਾ ਚਾਹੀਦਾ।
ਹੂੰ ਹੂੰ
ਜਲੰਧਰ ਵਿੱਚ ਆਪਾਂ ਦੇਖੀਏ ਕਿ ਏਸ਼ੀਆ ਦੇ ਮੈਕਸਿਮਮ ਨੰਬਰ ਆਫ ਹਸਪੀਟਲਸ ਹੈ, ਤੇ ਜੇ ਐਦਾਂ ਦੇ ਲੋਕ ਹੈ ਜਿਹੜੇ ਅੱਜਕੱਲ੍ਹ ਜ਼ੂਮ ਕਾਲ ਤੇ, WhatsApp ਕਾਲ ਤੇ, ਉਸ ਤੇ ਵੀ ਹੱਥ ਲਾ ਕੇ ਬੰਦਿਆਂ ਨੂੰ ਠੀਕ ਕਰ ਦਿੰਦੇ ਆ, ਫੂਕ ਮਾਰ ਕੇ ਨਾਮ ਲੈ ਕੇ ਠੀਕ ਕਰ ਦਿੰਦੇ ਆ, ਤੇ ਫਿਰ ਤਾਂ ਹਸਪੀਟਲਸ ਦੀ ਕੋਈ ਜ਼ਰੂਰਤ ਹੀ ਨਹੀਂ ਰਹਿੰਦੀ।
ਬਿਲਕੁਲ, ਦੇਖਿਆ ਜਾਵੇ ਪੰਜਾਬ ਬਚਾਓ ਮੋਰਚਾ ਇਸ ਦਾ ਗਠਨ ਕੀਤਾ ਗਿਆ। ਕੁਝ ਦਿਨ ਪਹਿਲਾਂ ਹੀ ਜਲੰਧਰ ਦੇ ਵਿੱਚ ਇੱਕ ਧਰਮ ਰੱਖਿਆ ਰੈਲੀ ਵੀ ਤੁਹਾਡੇ ਵੱਲੋਂ ਕੱਢੀ ਗਈ ਸੀਗੀ, ਤੇ ਅੱਜ ਦੀ ਜੇਕਰ ਗੱਲ ਕਰੀਏ ਤੇ ਅੱਜ ਤੁਸੀਂ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਆਫਿਸ ਦੇ ਬਾਹਰ ਇੱਕ ਮੈਮੋਰੈਂਡਮ ਵੀ ਦਿੱਤਾ ਕਿ ਜਿਹੜੇ ਪਾਸਟਰਸ ਨੇ, ਜਿਨ੍ਹਾਂ ਨੂੰ ਫੋਰਨ ਤੋਂ ਫੰਡਿੰਗ ਆ ਰਹੀ ਹੈ, ਇਹਨਾਂ ਦੇ ਅਕਾਊਂਟਸ ਜਿਹੜੇ ਉਹ ਚੈੱਕ ਹੋਣੇ ਚਾਹੀਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਮਨਪ੍ਰੀਤ ਜੀ, ਦੇਖੋ, ਮੈਂ On Point ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇੰਡੀਆ ਵਿੱਚ ਇੱਕ ਐਕਟ ਹੈ ਜਿਹਨੂੰ ਆਪਾਂ ਫੋਰਨ ਕੰਟਰੀਬਿਊਸ਼ਨ ਰੈਗੂਲੇਟਰੀ ਐਕਟ ਕਹਿੰਦੇ ਆ, ਜਿਹਨੂੰ ਐਫ ਸੀ ਆਰ ਏ ਕਹਿੰਦੇ ਆ।
ਹੂੰ
ਕੋਈ ਵੀ ਬੰਦਾ ਜਾਂ ਕੋਈ ਵੀ ਆਰਗੇਨਾਈਜੇਸ਼ਨ, ਐਨੀ ਐਨ ਜੀ ਓ, ਜੇ ਉਹਨੇ ਬਾਹਰੋਂ ਪੈਸੇ ਮੰਗਾਣੇ ਆ, ਇੱਕ ਡਾਲਰ ਵੀ ਜੇ ਉਹਨਾਂ ਨੇ ਮੰਗਾਣਾ, ਉਹਨਾਂ ਨੂੰ ਇੱਕ F C R A licence ਚਾਹੀਦਾ।
ਜੀ।
F C R A licence ਤੋਂ ਬਿਨਾਂ ਪੈਸੇ ਇੰਡੀਆ 'ਚ ਮੰਗਾਣੇ ਹੰਡਰਡ ਪਰਸੈਂਟ ਇਲੀਗਲ ਹੈ। ਤੇ F C R A licence ਜਿਨ੍ਹਾਂ ਕੋਲੇ ਹੈ, ਉਹਨਾਂ ਵਾਸਤੇ ਵੀ ਬੜੀਆਂ ਸਟ੍ਰਿਕਟ ਕੰਡੀਸ਼ਨਸ ਲੇਡ ਡਾਊਨ ਹੈ ਕਿ ਪੈਸਾ ਜਿਹੜੇ ਕੰਮ ਵਾਸਤੇ ਇਕੱਠਾ ਕੀਤਾ ਗਿਆ ਹੈ, ਉਹ ਉਸੇ ਕੰਮ ਵਾਸਤੇ ਵਰਤਿਆ ਵੀ ਜਾਏਗਾ।
ਹੂੰ
ਇਸ ਤੋਂ ਇਲਾਵਾ ਕਈ ਹੋਰ ਕੰਡੀਸ਼ਨਸ ਹੈ। ਆਪਾਂ ਜੇ ਦੇਖਿਆ ਜਾਏ, ਪਹਿਲੀ ਗੱਲ ਤਾਂ ਇਹਨਾਂ ਕੋਲੇ F C R A licence ਹੈ ਹੀ ਨਹੀਂ, ਠੀਕ ਹੈ। ਇਹ ਹੁਣ ਤੁਹਾਡੇ ਦਰਸ਼ਕਾਂ ਨੂੰ ਮੈਂ ਦਿਖਾਣਾ ਚਾਹ ਰਿਹਾ। ਆਹ ਦੇਖੋ, ਬੜੀ ਕਲੀਅਰਲੀ ਲਿਖਿਆ ਹੋਇਆ ਹੈ। ਇਹ ਅੰਕੁਰ ਨਰੂਲਾ ਜੀ ਦੇ ਅਫੀਸ਼ੀਅਲ ਪੇਜ ਤੋਂ ਹੈ, ਅਫੀਸ਼ੀਅਲ ਫੇਸਬੁੱਕ ਪੇਜ ਤੇ। ਇੱਦਾਂ ਦੀ ਹਜ਼ਾਰਾਂ ਪੋਸਟ ਹੈ ਉਹਨਾਂ ਦੀਆਂ ਕਿ for sending funds from outside of India ਇਹਨਾਂ ਨੰਬਰਾਂ ਤੇ ਸੰਪਰਕ ਕੀਤਾ ਜਾਏ। ਕੋਈ ਇਸ ਤੇ F C R A licence number ਨਹੀਂ ਹੈ, ਨਾ ਇਹਨਾਂ ਦੀ ਇੱਕ ਸਪਿਰਚੁਅਲ ਵੈਲਫੇਅਰ ਸੁਸਾਇਟੀ ਹੈ ਇੱਕ ਉਹ ਹੈ। ਕਾਫੀ ਸਾਰੇ ਇਹਨਾਂ ਦੇ ਰਿਲੇਟਡ ਆਰਗੇਨਾਈਜੇਸ਼ਨ ਜਿਹੜੀਆਂ ਹੈਗੀਆਂ, ਉਹ ਬੜੀ ਐਕਟਿਵਲੀ ਬਾਹਰੋਂ ਫੰਡਸ ਮੰਗਾ ਰਹੀਆਂ।
ਹੂੰ
ਤੇ ਮੇਰਾ ਈਡੀ ਨੂੰ ਇਹ ਅੱਜ ਇਹ ਸਵਾਲ ਸੀਗਾ ਕਿ ਜਿਨ੍ਹਾਂ ਕੋਲੇ F C R A licence ਨਹੀਂ ਹੈ, ਇੰਨੀ ਐਕਟਿਵਲੀ, ਇੰਨੀ ਪਬਲਿਕਲੀ ਉਹ ਬਾਹਰੋਂ ਫੰਡਸ ਮੰਗਾ ਰਹੀਆਂ, ਈਡੀ ਐਕਸ਼ਨ ਕਿਉਂ ਨਹੀਂ ਲੈ ਰਹੀ?
ਹੂੰ
ਠੀਕ ਹੈ ਨਾ, ਜੇ ਆਮ ਇਨਸਾਨ ਨੂੰ ਪਤਾ, ਮੈਂ ਫੇਸਬੁੱਕ ਤੇ ਦੇਖ ਸਕਦਾ, ਜਿੰਨੇ ਜਥੇਬੰਦੀਆਂ ਆਈਆਂ, ਜਿੰਨੇ ਬੰਦੇ ਆਏ, ਸਾਰੇ ਦੇਖ ਸਕਦੇ ਹੈ, ਪੰਜਾਬ ਦੀ ਸਾਰੀ ਪਬਲਿਕ ਦੇਖ ਸਕਦੀ ਹੈ। ਤੇ ਈਡੀ ਇੱਕ ਜਿਹੜੀ ਆਰਗੇਨਾਈਜੇਸ਼ਨ ਜਿਹਦਾ ਗਠਨ ਹੀ ਇਸ ਵਾਸਤੇ ਹੋਇਆ ਹੈ ਕਿ ਉਹ ਇਸ ਗੱਲ ਨੂੰ ਨਾ ਹੋਣ ਦੇਣ, ਗਲਤ ਫੋਰਨ ਫੰਡਿੰਗ ਹੈ ਜਿਹੜੀ ਉਹਨੂੰ ਚੈੱਕ ਕੀਤਾ ਜਾਏ, ਉਹ ਇਸ ਤੇ ਐਕਸ਼ਨ ਕਿਉਂ ਨਹੀਂ ਲੈ ਰਹੇ?
ਹੂੰ ਸਿਰਫ ਇੱਕ ਪੋਸਟ ਦੇ ਉੱਪਰ ਇਹਨਾਂ ਨੇ ਲਾਇਸੈਂਸ ਦਾ ਜ਼ਿਕਰ ਨਹੀਂ ਕੀਤਾ, ਤਾਂ ਤੁਹਾਨੂੰ ਲੱਗਦਾ ਕਿ ਸੱਚਮੁੱਚ ਇਹਨਾਂ ਦੇ ਕੋਲ ਇਹ ਲਾਇਸੈਂਸ ਜਿਹੜਾ ਨਹੀਂ ਹੋਏਗਾ, ਜੇਕਰ ਮਤਲਬ ਅਗਲੇ ਪ੍ਰੂਵ ਕਰ ਦਿੰਦੇ ਇਸ ਚੀਜ਼ ਨੂੰ ਉਸ ਤੋਂ ਬਾਅਦ?
ਦੇਖੋ ਮਨਪ੍ਰੀਤ ਜੀ, ਮੈਂ ਤੁਹਾਨੂੰ ਦੋ ਤਿੰਨ ਗੱਲਾਂ ਮੈਂ ਕਲੀਅਰ ਕਰਨਾ ਚਾਹਾਂਗਾ। ਪਹਿਲੀ ਗੱਲ, ਐਫ ਸੀ ਆਰ ਏ ਦੀ ਜਿੰਨਾ ਕੋਲੇ ਵੀ ਲਾਇਸੈਂਸ ਹੈਗਾ, ਲਿਸਟ ਤੇ ਉਹਨਾਂ ਦੀ ਵੈਬਸਾਈਟ ਤੇ ਬੜੀ ਕਲੀਅਰ ਲਿਸਟ ਹੈ।
ਹੂੰ
ਦੋ ਹਜ਼ਾਰ ਪੱਚੀ ਵਿੱਚ ਜਿਹਦੇ ਕੋਲੇ ਲਾਇਸੈਂਸ ਹੈਗਾ, ਆਨਲਾਈਨ ਜਾ ਕੇ ਕੋਈ ਵੀ ਚੈੱਕ ਕਰ ਸਕਦਾ। ਇਹਨਾਂ ਦਾ ਜਾਂ ਇਹਨਾਂ ਦੇ ਰਿਲੇਟਡ ਆਰਗੇਨਾਈਜੇਸ਼ਨ ਦਾ ਉਸ ਵਿੱਚ ਕੋਈ ਨਾਮ ਨਹੀਂ ਹੈ। ਜੇ ਇਹਨਾਂ ਕੋਲੇ ਹੈ ਤੇ ਉੱਥੇ ਲਿਸਟਡ ਨਹੀਂ ਹੈ, ਉਹ ਸਾਨੂੰ ਸਿਰਫ ਈਡੀ ਦੱਸ ਸਕਦਾ। ਪਬਲਿਕ ਡੋਮੇਨ ਵਿੱਚ ਇਹਨਾਂ ਦਾ ਕੋਈ ਵੀ, ਤੁਸੀਂ ਵੀ ਸਰਚ ਕਰਕੇ ਦੇਖ ਸਕਦੇ ਹੋ, ਇਹਨਾਂ ਦਾ ਕੋਈ F C R A licence online ਜਾਂ ਆਫਲਾਈਨ ਕਿਤੇ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ।
ਹੂੰ
ਦੂਸਰੀ ਗੱਲ ਇਹ ਹੈ ਕਿ ਜਿਹੜਾ ਪੈਸਾ ਇਕੱਠਾ ਕੀਤਾ ਜਾ ਰਿਹਾ, ਪੈਸਾ ਇਕੱਠਾ ਦੇਖੋ ਤੁਹਾਨੂੰ ਪਤਾ ਇੰਡੀਆ ਵਿੱਚ ਜਿਹੜਾ ਹੈਗਾ ਪੈਸਾ ਲੋਕੀ ਚੰਗੇ ਕੰਮ ਵਾਸਤੇ ਬਿਨਾਂ ਦੇਖੇ ਦਿੰਦੇ ਆ, ਠੀਕ ਹੈ ਨਾ, ਭਾਵੇਂ ਕੋਈ ਗਰੀਬ ਹੈ ਭਾਵੇਂ ਕੋਈ ਅਮੀਰ ਹੈ, ਉਹ ਆਪਣੀ ਜੇਬ 'ਚ ਚੈੱਕ ਨਹੀਂ ਕਰਦਾ ਕਿੰਨੇ ਪੈਸੇ, ਅਗਲੇ ਕੱਢ ਕੇ ਦੇ ਦਿੰਦੇ ਆ।
ਹੂੰ
ਠੀਕ ਹੈ। ਲੇਕਿਨ ਜਿਹੜਾ ਪੈਸਾ ਇਕੱਠਾ ਕਿਸ ਪਰਪਸ ਵਾਸਤੇ ਕੀਤਾ ਜਾ ਰਿਹਾ? ਪੈਸਾ ਇਕੱਠਾ ਕੀਤਾ ਜਾਂਦਾ ਕਿ ਸਕੂਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਹਸਪੀਟਲਸ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ, ਉਸ ਵਾਸਤੇ ਪੈਸਾ ਇਕੱਠਾ ਹੁੰਦਾ, ਲੋਕੀ ਉਸੇ ਵਾਸਤੇ ਪੈਸਾ ਦਿੰਦੇ।
ਹੂੰ ਹੂੰ
ਲੇਕਿਨ ਪੈਸਾ ਯੂਜ਼ ਕਿਸ ਵਾਸਤੇ ਹੋ ਰਿਹਾ? ਸਾਨੂੰ ਸਾਰਿਆਂ ਨੂੰ ਪਤਾ, ਪੈਸਾ ਯੂਜ਼ ਕੀਤਾ ਜਾ ਰਿਹਾ ਵੱਡੇ ਵੱਡੇ ਜ਼ਮੀਨਾਂ ਲੈਣ ਵਾਸਤੇ, ਵੱਡੀ ਵੱਡੀ ਬਿਲਡਿੰਗਸ ਬਣਾਉਣ ਵਾਸਤੇ, ਮਹਿੰਗੀਆਂ ਗੱਡੀਆਂ ਲੈਣ ਵਾਸਤੇ, ਮਹਿੰਗੇ ਕੱਪੜੇ ਲੈਣ ਵਾਸਤੇ, ਮਹਿੰਗੀ ਸਟੇਜਾਂ ਦੇ ਪਖੰਡ ਨੂੰ ਐਡਵਰਟਾਈਜ਼ ਕਰਨ ਵਾਸਤੇ।
ਹੂੰ
ਜਿਹੜੀ ਪਖੰਡ ਦੀ ਐਡਵਰਟਾਈਜ਼ਮੈਂਟ ਹੈ, ਜੇ ਤੁਸੀਂ ਦੇਖੋ ਪੰਜਾਬ ਵਿੱਚ ਹਜ਼ਾਰਾਂ ਫਲੈਕਸ ਲੱਗੇ ਆ, ਹਜ਼ਾਰਾਂ ਬੋਰਡ ਲੱਗੇ ਆ, ਉਹਦੀ ਕੋਈ ਕੀਮਤ ਨਹੀਂ ਹੈ।
ਹੂੰ
ਉਹਦਾ ਪੈਸਾ ਕਿੱਥੋਂ ਆ ਰਿਹਾ? ਉਹ ਸਾਰਾ ਇਹੀ ਫੰਡਿੰਗ ਹੈ ਜਿਹਨੂੰ ਮਿਸਯੂਟਿਲਾਈਜ਼ ਕਰਕੇ, ਠੀਕ ਹੈ ਨਾ, ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ, ਲੋਕਾਂ ਦਾ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਹੈ।
ਹੂੰ
ਬਿਲਕੁਲ ਫੰਡ ਇਕੱਠਾ ਕਿਸੇ ਪਰਪਸ ਵਾਸਤੇ ਕੀਤਾ ਤੇ ਯੂਜ਼ ਕਿਸੇ ਪਰਪਸ ਵਾਸਤੇ ਕੀਤਾ ਜਾ ਰਿਹਾ। This is hundred percent illegal. ਸਾਡੀ ਈਡੀ ਨੂੰ ਇਹੀ ਡਿਮਾਂਡ ਸੀ ਕਿ ਇਹਦੀ ਇਨ ਡੈਪਥ ਇਨਕੁਆਇਰੀ ਕੀਤੀ ਜਾਏ ਕਿ ਜਦੋਂ ਦੀ ਇਹਨਾਂ ਦੀ ਇਨਸੈਪਸ਼ਨ ਹੋਈ ਹੈ ਉਦੋਂ ਤੋਂ ਲੈ ਕੇ ਟਿਲ ਡੇਟ ਇਹਨਾਂ ਨੂੰ ਕੀ ਫੋਰਨ ਫੰਡਿੰਗ ਆਈ ਹੈ, ਕਿਹਨੇ ਭੇਜੀ ਹੈ, ਕਿਉਂ ਭੇਜੀ ਹੈ, ਕਿਸ ਜ਼ਰੀਏ ਆਈ ਹੈ ਤੇ ਉਹਦੀ ਕੀ ਯੂਟਿਲਾਈਜੇਸ਼ਨ ਹੋਈ ਹੈ। ਇਸ ਤੇ ਇਨ ਡੈਪਥ ਇਨਕੁਆਇਰੀ ਕੀਤੀ ਜਾਏ।
ਮਤਲਬ ਤੁਹਾਨੂੰ ਲੱਗਦਾ ਸਿੱਧੇ ਤੌਰ ਦੇ ਉੱਪਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕਨਵਰਜਨ ਦੇ ਉੱਪਰ ਵੀ ਕਿਤੇ ਨਾ ਕਿਤੇ ਜਿਹੜਾ ਪੈਸਾ ਇਹ ਲਗਾ ਰਹੇ ਨੇ, ਲੋਕਾਂ ਨੂੰ ਕਨਵਰਜਨ ਦੇ ਨਾਮ ਦੇ ਉੱਪਰ ਪੈਸਾ ਦਿੰਦੇ ਨੇ, ਉਹ ਵੀ ਲੋਕਾਂ ਦਾ ਹੀ ਪੈਸਾ ਹੈ?
ਬਿਲਕੁਲ ਲੋਕਾਂ ਦਾ ਪੈਸਾ ਹੀ ਹੈ। ਦੇਖੋ, ਇਹਨਾਂ ਦੇ ਕੋਈ ਜੱਦੀ ਪੈਸਾ ਥੋੜੀ ਹੈ ਇਹ ਕਹਿਣਗੇ ਸਾਡੇ ਕੋਈ ਪੁਰਖਾਂ ਦਾ ਪੈਸਾ ਜਾਂ ਸਾਡਾ ਕੋਈ ਜੱਦੀ ਪੈਸੇ ਤੇ ਆਪਾਂ ਲੋਕਾਂ ਨੂੰ ਵੰਡ ਰਹੇ ਹਾਂ। ਸਾਰਾ ਪੈਸਾ ਜਿਹੜਾ ਇਹਨਾਂ ਕੋਲ ਆਇਆ ਉਹ ਲੋਕਾਂ ਨੇ ਵਿਚਾਰਿਆਂ ਨੇ ਡੋਨੇਟ ਹੀ ਕੀਤਾ ਨਾ ਇਹਨਾਂ ਨੂੰ। ਇਹਨਾਂ ਦੇ ਗੋਲਕ ਲੱਗੇ ਹੋਏ ਆ, ਫੰਡਿੰਗ ਇੱਥੇ ਮੰਗ ਰਹੇ ਆ। ਇਦਾਂ ਦੇ ਹਜ਼ਾਰਾਂ ਪੇਜ ਇੰਡੀਆ ਦੇ ਤਾਂ ਕਿੰਨੇ ਸੌ ਪੇਜ ਹੈ। ਇਹ ਪਿਛਲੇ ਤੁਸੀਂ ਦੇਖੋ ਪਿਛਲੇ ਛੇ ਸੱਤ ਮਹੀਨਿਆਂ 'ਚ ਪੰਜ ਸੌ ਛੇ ਸੌ ਪੋਸਟ ਹੈ ਇਹਨਾਂ ਦੀਆਂ ਇਦਾਂ ਦੀਆਂ ਫੰਡਿੰਗ ਵਾਸਤੇ।
ਹੂੰ
ਤੇ ਜਿਹੜੇ ਵੀ ਬੰਦੇ ਆ, ਲੋਕ ਤਾਂ ਭਲਾਈ ਦਾ ਕੰਮ ਸਮਝ ਕੇ ਪੈਸੇ ਦੇ ਰਹੇ ਆ, ਬਟ ਉਹਦੀ ਯੂਟਿਲਾਈਜੇਸ਼ਨ ਕੀ ਹੈ?
ਹੂੰ ਕਨਵਰਜਨ ਨੂੰ ਲੈ ਕੇ ਵੀ ਲਗਾਤਾਰ ਤੁਸੀਂ ਮੰਗ ਚੱਕ ਰਹੇ ਹੋ ਕਿ ਐਂਟੀ ਕਨਵਰਜਨ ਬਿੱਲ ਜਿਹੜਾ ਹੋਣਾ ਚਾਹੀਦਾ ਹੈ।
ਬਿਲਕੁਲ।
ਸੋ ਸਭ ਤੋਂ ਪਹਿਲਾਂ ਤਾਂ ਇਹਦੇ ਲਈ ਇੱਕ ਧਰਮ ਰੱਖਿਆ ਜਦੋਂ ਰੈਲੀ ਤੁਸੀਂ ਕੱਢੀ ਸੀ, ਉਹਦੇ ਵਿੱਚ ਵੀ ਇੱਕ ਵੱਡਾ ਮੁੱਦਾ ਸੀ।
ਹਾਂਜੀ, ਬਿਲਕੁਲ।
ਕੀ ਲੱਗਦਾ ਤੁਹਾਨੂੰ ਇਹ ਬਿੱਲ ਦੀ ਕਿੰਨੀ ਕੁ ਜ਼ਿਆਦਾ ਜ਼ਰੂਰਤ ਹੈਗੀ ਹੈ?
ਦੇਖੋ ਮਨਪ੍ਰੀਤ ਜੀ, ਇਹ ਜਿਹੜਾ ਬਿੱਲ ਹੈ ਇਹਦਾ ਇੱਕ ਸਿੰਪਲ ਲੌਜਿਕ ਹੈ ਕਿ ਜਿਹੜਾ ਸਾਡਾ ਸੰਵਿਧਾਨ ਸਾਨੂੰ ਕੋਈ ਵੀ ਧਰਮ ਅਪਣਾਉਣ ਦਾ ਤੇ ਉਹਨੂੰ ਪ੍ਰੋਪੇਗੇਟ ਕਰਨ ਦਾ ਸਾਨੂੰ ਰਾਈਟ ਦਿੰਦਾ, ਜੋ ਕਿ ਸੰਵਿਧਾਨਿਕ ਹੱਕ ਹੈ, ਤੇ ਮੈਂ ਬਿਲਕੁਲ ਆਈ ਸਪੋਰਟ it.
ਹੂੰ ਹੂੰ
ਲੇਕਿਨ ਕਿਸੇ ਦਾ ਧਰਮ ਕੋਅਰਜਨ, ਲਿਊਰਿੰਗ, ਕਿਸੇ ਤਰੀਕੇ ਉਹਨੂੰ ਮਤਲਬ ਆਪਾਂ ਕਹੀਏ ਉਹਨੂੰ ਗੁੰਮਰਾਹ ਕਰਕੇ ਕਿਸੇ ਦਾ ਧਰਮ ਬਦਲਵਾਣਾ, ਉਹ ਟੋਟਲੀ ਇਲੀਗਲ ਹੈ ਤੇ ਉਹਦੇ ਅਸੀਂ ਟੋਟਲੀ ਅਗੇਂਸਟ ਹਾਂ, ਠੀਕ ਹੈ ਨਾ।
ਹੂੰ
ਤੇ ਜਦੋਂ ਆਪਾਂ ਧਰਮ ਰੱਖਿਆ ਦੀ ਗੱਲ ਕਰਦੇ ਹਾਂ, ਅਸੀਂ ਸਾਰੇ ਦੇਖੋ ਹਰ ਧਰਮ ਚੰਗਾ, ਕੋਈ ਧਰਮ ਮਾੜਾ ਨਹੀਂ ਹੈ, ਹਰ ਧਰਮ ਚੰਗਾ ਹੈ, ਹਰ ਧਰਮ ਤੁਹਾਨੂੰ ਚੰਗੇ ਕੰਮ ਕਰਨਾ ਹੀ ਸਿਖਾਉਂਦਾ ਹੈ, ਸਾਰੇ ਧਰਮ ਗ੍ਰੰਥ ਜਿੰਨੇ ਹੈ ਤੁਹਾਨੂੰ ਸਹੀ ਰਾਹ ਤੇ ਲੈ ਕੇ ਜਾਂਦੇ ਆ। ਲੇਕਿਨ ਕੁਝ ਬੰਦੇ ਜਿਹੜੇ ਧਰਮ ਦਾ ਆਪਾਂ ਕਹੀਏ ਕਿ ਉਹਨਾਂ ਦੀ ਆੜ ਵਿੱਚ ਪਖੰਡ ਕਰਦੇ ਪਏ ਆ, ਉਹਨਾਂ ਬੰਦਿਆਂ ਦੇ ਅਸੀਂ ਅਗੇਂਸਟ ਹਾਂ। ਉਹ ਪਖੰਡਵਾਦ ਜਿਹੜਾ ਅੰਧ ਵਿਸ਼ਵਾਸ ਫੈਲਾ ਰਹੇ ਆ, ਮਿਰੇਕਲ ਹੀਲਿੰਗ ਹੈ। ਹੁਣ ਮਿਰੇਕਲ ਹੀਲਿੰਗ ਹੰਡਰਡ ਪਰਸੈਂਟ ਫਰਾਡ ਹੈ, ਠੀਕ ਹੈ ਨਾ, it is pure fraud. ਇਸ ਦੇ ਅਗੇਂਸਟ ਕੋਈ ਗਵਰਨਮੈਂਟ, ਸਾਰੀ ਗਵਰਨਮੈਂਟ ਚੁੱਪ ਬੈਠੀ ਹੈ, ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਹੈ। ਮੈਂ ਪੁੱਛਣਾ ਚਾਹਣਾ ਸਾਡੇ ਜਿਹੜੇ ਸਿਵਲ ਸਰਜਨ ਸਾਹਿਬ ਹੈ, ਸਾਡੇ ਡੀਸੀ ਸਾਹਿਬ ਹੈ, ਸਾਡੇ ਕਮਿਸ਼ਨਰ ਸਾਹਿਬ ਹੈ, ਕਿ ਸਾਰੀਆਂ ਵੀਡੀਓਜ਼ ਤੁਹਾਨੂੰ ਨਹੀਂ ਦਿਖ ਰਹੀਆਂ ਕਿ ਇੰਨੀ ਜਿਹੜੀ ਮੈਡੀਕਲ ਹੀਲਿੰਗ ਹੈ ਪਿਓਰ ਫਰਾਡ ਕਰਦੇ ਪਏ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ? ਤੁਸੀਂ ਸਾਰੇ ਤੁਹਾਨੂੰ ਕੁਝ ਵੀ ਨਹੀਂ ਦਿਖ ਰਿਹਾ? ਆਮ ਬੰਦਾ YouTube, Facebook, Instagram ਭਰਿਆ ਪਿਆ ਇਹਨਾਂ ਚੀਜ਼ਾਂ ਦਾ, ਤੁਹਾਨੂੰ ਕਿਉਂ ਨਹੀਂ ਦਿਖ ਰਿਹਾ? ਤੁਸੀਂ ਕਿਉਂ ਨਹੀਂ ਆਪਣੇ ਆਪ ਇਸ ਤੇ ਐਕਸ਼ਨ ਲੈਂਦੇ? ਕਿਉਂ ਆਮ ਬੰਦਿਆਂ ਨੂੰ ਸੜਕ ਤੇ ਉਤਰਨ ਦੀ ਲੋੜ ਹੈ? ਕਿਉਂ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ? ਕਿਉਂ ਸਾਨੂੰ ਮਤਲਬ ਮੋਰਚੇ ਖੋਲ੍ਹਣ ਦੀ ਲੋੜ ਹੈ? ਕਿਉਂ ਸਾਨੂੰ ਰੈਲੀਆਂ ਕੱਢਣ ਦੀ ਲੋੜ ਹੈ? ਤੁਸੀਂ ਆਪਣੇ ਆਪ ਐਕਸ਼ਨ ਕਿਉਂ ਨਹੀਂ ਲੈਂਦੇ?
ਪਰ ਸਿੱਧੇ ਤੌਰ ਦੇ ਉੱਪਰ ਇਹਨਾਂ ਨੇ ਤਾਂ ਇੱਥੇ ਤੱਕ, ਜਦੋਂ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਲੰਧਰ ਦੇ ਵਿੱਚ, ਜਦੋਂ ਤੁਸੀਂ ਆਪਣੀ ਗੱਲ ਲੋਕਾਂ ਤੱਕ ਰੱਖੀ ਹੈ ਕਿ ਜਿਹੜੇ ਲੋਕ ਲੋਕਾਂ ਦਾ ਜਬਰੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਉਹ ਲੋਕ ਜਿਹੜੇ ਨੇ ਸਾਡੇ ਨਾਲ ਆ ਕੇ ਸੰਪਰਕ ਕਰਨ, ਤੁਸੀਂ ਇਹ ਵੀ ਦੱਸਿਆ ਕਿ ਕੁਝ ਫੈਮਿਲੀਜ਼ ਨੇ ਤੁਹਾਨੂੰ ਕੰਟੈਕਟ ਵੀ ਕੀਤਾ, ਹਨਾ?
ਹੂੰ ਬਿਲਕੁਲ।
ਤਾਂ ਇਹਦੇ ਵਿੱਚ ਉਹਨਾਂ ਦਾ ਕਹਿਣਾ ਇਹ ਹੈ ਕਿ ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ ਅਗਰ ਕਿਸੇ ਦਾ ਜਬਰੀ ਧਰਮ ਪਰਿਵਰਤਨ ਕਰਵਾਇਆ ਗਿਆ, ਜੇਕਰ ਕੋਈ ਫੈਮਿਲੀ ਇੱਦਾਂ ਦੀ ਸਾਹਮਣੇ ਆ ਕੇ ਗੱਲ ਕਰਦੀ ਹੈ ਤਾਂ ਪੰਜ ਲੱਖ ਰੁਪਏ ਜਿਹੜਾ ਉਹ ਦੇਣਗੇ।
ਹੂੰ ਦੇਖੋ, ਜੋ ਮਰਜ਼ੀ ਕਹਿ ਲੈਣ, ਹੁਣ ਉਹਨਾਂ ਨੂੰ ਜਿਹੜੀ ਅਸੀਂ ਮੇਨ ਕੁਐਸਚਨਸ ਰੇਜ਼ ਕੀਤੇ ਸੀ, ਉਹਨਾਂ ਉਹਨਾਂ ਕੋਲੇ ਕੋਈ ਆਨਸਰ ਨਹੀਂ ਹੈ।
ਹੂੰ
ਅਸੀਂ ਉਹਨਾਂ ਨੂੰ ਪੁੱਛਿਆ ਸੀਗਾ, ਤੁਸੀਂ ਮਿਰੇਕਲ ਹੀਲਿੰਗ ਕਰ ਸਕਦੇ ਹੋ, ਆਓ ਕਰਕੇ ਦਿਖਾਓ, ਹਰ ਬੰਦੇ ਨੂੰ ਪਤਾ ਲੱਗੇਗਾ, ਠੀਕ ਹੈ ਨਾ? ਲੇਕਿਨ ਉਹਨਾਂ ਦਾ ਉਹਨਾਂ ਕੋਲੇ ਕੋਈ ਆਨਸਰ ਨਹੀਂ ਹੈ।
ਹੂੰ
ਉਹ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਹੈ, ਫਜ਼ੂਲ ਦੀਆਂ ਗੱਲਾਂ ਕਿ ਆਹ ਕਰ ਲਓ, ਉਹ ਕਰ ਲਓ, ਅਸੀਂ ਪੰਜ ਲੱਖ ਦੇ ਦਿਆਂਗੇ, ਦਸ ਲੱਖ ਦੇ ਦਿਆਂਗੇ, ਉਹ ਫਜ਼ੂਲ ਦੀ ਗੱਲਾਂ ਕਰਨ ਵਿੱਚ ਉਹ ਬੜੀ ਮਾਹਿਰ ਹੈ। ਤੇ ਉਹ ਬੇਸਿਕਲੀ ਜਿਹੜੇ ਲੋਕ ਹੈ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਹੂੰ
ਮੇਰਾ ਸਾਰਿਆਂ ਨੂੰ ਰਿਕੁਐਸਟ ਹੈ ਉਹਨਾਂ ਨੂੰ, ਜਿਹੜਾ ਮੁੱਦੇ ਦਾ ਜਿਹੜਾ ਅਸੀਂ ਮੁੱਦਾ ਉਠਾਇਆ, ਠੀਕ ਹੈ ਨਾ, ਉਹਨਾਂ ਨੂੰ ਅਸੀਂ ਮਿਰੇਕਲ ਹੀਲਿੰਗ ਬਾਰੇ ਪੁੱਛਿਆ, ਜੇ ਤੁਸੀਂ ਮਿਰੇਕਲ ਹੀਲਿੰਗ ਕਰ ਸਕਦੇ ਹੋ, ਤੁਸੀਂ ਆਓ ਸਾਹਮਣੇ ਸਿਵਲ ਹਸਪੀਟਲ ਆਓ, ਇੱਕ ਮੈਡੀਕਲ ਬੋਰਡ ਕਨਸਟੀਟਿਊਟ ਕੀਤਾ ਜਾਏ ਤੇ ਤੁਹਾਨੂੰ ਇੱਕ ਅਸਲੀ ਜਿਹੜਾ ਬਿਮਾਰ ਹੈ, ਜਿਹੜਾ ਪਤਾ ਹੈ, ਜਿਹਦੇ ਤੁਹਾਡੇ ਕੋਲੇ ਮੈਡੀਕਲ ਰਿਪੋਰਟਸ ਪਈਆਂ, ਉਹਨੂੰ ਤੁਸੀਂ ਹੱਥ ਲਾ ਕੇ ਜਾਂ ਫੂਕ ਮਾਰ ਕੇ ਚੰਗਾ ਕਰਕੇ ਦਿਖਾਓ, ਫਿਰ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਮਿਰੇਕਲ ਕਰ ਰਹੇ ਹੋ।
ਹੂੰ ਹੂੰ
ਆਪਣੀ ਚਾਰ ਦੀਵਾਰੀਆਂ ਵਿੱਚ ਪੇਡ ਬੰਦੇ ਖੜੇ ਕਰਕੇ ਤੁਸੀਂ ਜਿਹੜੇ ਮਿਰੇਕਲ ਕਰ ਰਹੇ ਹੋ, ਪਿਓਰ ਫਰਾਡ ਹੈ, ਇਹ ਹਰ ਬੰਦੇ ਨੂੰ ਪਤਾ।
ਪਰ ਉਹ ਤਾਂ ਸਿੱਧੇ ਤੌਰ ਤੇ ਕਹਿੰਦੇ ਨੇ, ਕਹਿੰਦੇ ਕਿ ਜੇਕਰ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਨਹਾ ਕੇ ਕੋਈ ਬੰਦਾ ਠੀਕ ਹੋ ਸਕਦਾ ਤੇ ਫਿਰ ਬਾਈਬਲ ਦੇ ਅਕੋਰਡਿੰਗਲੀ ਕ੍ਰਿਸਚੀਅਨਿਟੀ ਦੇ ਵਿੱਚ ਜਿਹੜੇ ਚਮਤਕਾਰ ਨੇ ਕਿਉਂ ਨਹੀਂ ਹੋ ਸਕਦੇ?
ਹੂੰ ਦੇਖੋ, ਮੈਂ ਤੁਹਾਨੂੰ ਬੜੀ ਕਲੀਅਰਲੀ ਦੱਸ ਰਿਹਾ, ਜਿਹੜਾ ਕ੍ਰਿਸਚੀਅਨਿਟੀ ਧਰਮ ਹੈ ਤੇ ਜਿਹੜੀ ਪਵਿੱਤਰ ਬਾਈਬਲ ਹੈ, ਉਹ ਬਿਲਕੁਲ ਸਹੀ ਮੈਸੇਜ ਸੁਸਾਇਟੀ 'ਚ ਦਿੰਦੇ ਹੈ। ਤੇ ਜਿਹੜੀਆਂ ਸਾਡੀਆਂ ਮੇਨ ਲਾਈਨ ਚਰਚਸ ਹੈ, ਜਲੰਧਰ ਵਿੱਚ ਹੁਣ ਸਾਡੀਆਂ ਕਿੰਨੀਆਂ ਮੇਨ ਲਾਈਨ ਚਰਚਸ ਹੈ, ਸਾਡੇ ਕੈਂਟ ਚਰਚ ਹੈਗੀ ਹੈ, ਸੀ ਐਨ ਆਈ ਦੀ ਚਰਚ ਹੈ, ਐਮ ਬੀ ਡੀ ਮਾਲ ਕੋਲੇ ਬੜੀ ਵੱਡੀ ਚਰਚ ਹੈ, ਇਹਨਾਂ ਵਿੱਚੋਂ ਕਦੇ ਕੋਈ ਮਿਰੇਕਲ ਹੀਲਿੰਗ ਦੀ ਕੋਈ ਨਾ ਗੱਲ ਆਈ ਹੈ, ਨਾ ਕਦੇ ਇੱਦਾਂ ਦਾ ਕੋਈ ਕਾਰਜਕ੍ਰਮ ਕੀਤਾ ਗਿਆ।
ਹੂੰ
ਇਹ ਸਿਰਫ ਕੁਝ ਪਾਰਟਿਕੂਲਰ ਲੋਕ ਹੈ ਜਿਹੜੇ ਕ੍ਰਿਸਚੀਅਨਿਟੀ ਦੀ ਆੜ ਵਿੱਚ ਕੰਮ ਕਰਦੇ ਪਏ ਹੈ। ਇਹਨਾਂ ਨੂੰ ਜਦੋਂ ਆਪਾਂ ਆਵਾਜ਼ ਉਠਾਉਂਦੇ ਹਾਂ ਕਿ ਤੁਸੀਂ ਫਰਾਡ ਕਰ ਰਹੇ ਹੋ, ਉਦੋਂ ਇਹ ਕਹਿੰਦੇ ਆ ਕ੍ਰਿਸਚੀਅਨਿਟੀ ਤੇ ਹਮਲਾ ਕੀਤਾ ਜਾ ਰਿਹਾ।
ਹੂੰ
ਇਹ ਹਮਲਾ ਕ੍ਰਿਸਚੀਅਨਿਟੀ ਤੇ ਨਹੀਂ ਕੀਤਾ ਜਾ ਰਿਹਾ, ਇਹ ਹਮਲਾ ਇਹਨਾਂ ਤੇ ਕੀਤਾ ਜਾ ਰਿਹਾ। ਇਹਨਾਂ ਜਿਹੜੇ ਝੂਠੇ ਪੈਸਟਰ ਹੈ, ਜਿਹੜੇ ਆਪਾਂ ਪਖੰਡ ਕਰਦੇ ਪਏ ਹੈ, ਜਿਹੜੇ ਅੰਧ ਵਿਸ਼ਵਾਸ ਫੈਲਾ ਰਹੇ ਹੈ, ਇਹਨਾਂ ਦੇ ਅਗੇਂਸਟ ਇਹਨਾਂ ਤੇ ਹਮਲਾ ਹੈ। ਲੇਕਿਨ ਇਹ ਮੀਡੀਆ ਵਿੱਚ ਇਹੀ ਗੱਲਾਂ ਲੈ ਕੇ ਆਉਂਦੇ ਆ ਕਿ ਜਿਹੜਾ ਹਮਲਾ ਹੈਗਾ ਕ੍ਰਿਸਚੀਅਨਿਟੀ ਤੇ ਕੀਤਾ ਜਾ ਰਿਹਾ ਤੇ ਕ੍ਰਿਸਚੀਅਨਿਟੀ ਤੇ ਹਮਲਾ ਕੀਤਾ ਜਾ ਰਿਹਾ।
ਹੂੰ
ਗੱਲ ਬਿਲਕੁਲ ਗਲਤ ਹੈ। ਇਹ ਇਹਨਾਂ ਕੋਲੇ ਬੇਸਿਕਲੀ ਕੋਈ ਆਨਸਰ ਨਹੀਂ ਹੈ ਦੇਣ ਨੂੰ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਦਾਂ ਦੀਆਂ ਗੱਲਾਂ ਕਰਦੇ ਆ।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਪੰਜਾਬ ਬਚਾਓ ਮੋਰਚਾ ਬਣਾਇਆ, ਪਰ ਅਗਲੇ ਤਾਂ ਸਿੱਧੇ ਤੌਰ ਤੇ ਕਹਿੰਦੇ ਕਿ ਪੰਜਾਬ ਬਚਾਓ ਮੋਰਚਾ ਨਹੀਂ ਤਾਂ ਅੱਗ ਲਾਓ ਮੋਰਚਾ ਹੈ।
ਦੇਖੋ, ਅਸੀਂ ਜਿਹੜੀ ਹੈਗੀ ਹੈ ਇਹਨਾਂ ਦੇ ਜਿਹੜਾ ਅੰਧ ਵਿਸ਼ਵਾਸ ਬੰਦੇ ਫੈਲਾ ਰਹੇ ਉਹਨਾਂ ਨੂੰ ਅਸੀਂ ਇੱਕ ਤਰੀਕੇ ਆਪਾਂ ਅੱਗ ਲਾ ਕੇ ਉਹਨਾਂ ਨੂੰ ਖਤਮ ਹੀ ਕਰ ਰਹੇ ਹਾਂ, ਠੀਕ ਹੈ ਨਾ?
ਹੂੰ
ਇਸ ਕਰਕੇ ਉਹ ਜੋ ਮਰਜ਼ੀ ਉਹਨਾਂ ਨੂੰ ਕਹਿ ਲੈਂਦੇ, ਬਾਕੀ ਦੇਖੋ ਉਹਨਾਂ ਦੀ ਗੱਲਾਂ ਦੀ ਅਸੀਂ ਕੋਈ ਪਰਵਾਹ ਨਹੀਂ ਕਰਦੇ। ਸਾਡੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਜਾ ਕੇ ਮੈਮੋਰੈਂਡਮਸ ਦੇ ਰਹੇ ਹਾਂ, ਜਿਹੜਾ ਐਕਸ਼ਨ ਹੈ ਐਡਮਿਨਿਸਟ੍ਰੇਸ਼ਨ ਨੇ ਲੈਣਾ। ਅਸੀਂ ਸਾਰੇ ਲਾਅ ਅਬਾਈਡਿੰਗ ਸਿਟੀਜ਼ਨਸ ਹਾਂ, ਠੀਕ ਹੈ ਨਾ?
ਹੂੰ ਹੂੰ
ਅਸੀਂ ਐਡਮਿਨਿਸਟ੍ਰੇਸ਼ਨ ਨੂੰ ਸਿਰਫ ਅਸੀਂ ਰਿਕੁਐਸਟ ਕਰ ਸਕਦੇ ਹਾਂ ਕਿ ਜਿਹੜਾ ਸੰਵਿਧਾਨ ਦੇ ਅਗੇਂਸਟ, ਜਿਹੜਾ ਸਾਡਾ ਸੰਵਿਧਾਨ ਦੇ ਦਾਇਰੇ ਵਿੱਚ ਤੇ ਸਾਡੇ ਲਾਜ਼ ਦੇ ਦਾਇਰੇ ਵਿੱਚ ਜਿਹੜਾ ਐਕਸ਼ਨ ਲਿਆ ਜਾ ਸਕਦਾ, ਉਹ ਐਟ the ਅਰਲੀਐਸਟ ਲਿਆ ਜਾਏਗਾ। ਸੋ ਅਸੀਂ not only administration, ਅਸੀਂ ਜੁਡੀਸ਼ਰੀ ਦਾ ਵੀ ਦਰਵਾਜ਼ਾ ਖਟਖਟਾਵਾਂਗੇ ਤੇ ਜਿਹੜਾ ਵੀ ਐਕਸ਼ਨ ਬਣਦਾ ਹੈ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਤੇ ਲਿਆ ਜਾਏ।
ਅੱਛਾ, ਜੇਕਰ ਤੁਹਾਨੂੰ ਖੁੱਲੇ ਦੇ ਲਈ ਖੁੱਲੇ ਦੇ ਵਿੱਚ ਡਿਬੇਟ ਦੇ ਲਈ ਸੱਦਦੇ ਨੇ ਤਾਂ ਕੀ ਇਹਨਾਂ ਦੀ ਸਵਾਲਾਂ ਦੇ ਉੱਪਰ ਡਿਬੇਟ ਕਰਨ ਦੇ ਲਈ ਤਿਆਰ ਹੋ ਤੁਸੀਂ?
ਹੂੰ ਇਹ ਬਿਲਕੁਲ ਤਿਆਰ ਹਾਂ। ਦੇਖੋ, ਇਹਨਾਂ ਦੇ ਜਿਹੜੇ ਕੋਈ ਸਵਾਲ, ਇਹਨਾਂ ਨੂੰ ਅਸੀਂ ਸਵਾਲ ਜਿਹੜੇ ਪ੍ਰੈਸ ਕਾਨਫਰੰਸ ਪੁੱਛੇ ਸੀਗੇ, ਉਹ ਸਾਰੇ ਜਨਤਕ ਸਵਾਲ ਨੇ, ਕੋਈ ਸਵਾਲ ਵੀ ਆਪਾਂ ਇਨ ਪ੍ਰਾਈਵੇਟ ਨਹੀਂ ਪੁੱਛੇ।
ਹੂੰ
ਉਹਨਾਂ ਦੇ ਕਿੰਨੀਆਂ ਇੰਟਰਵਿਊਜ਼ ਦੇ ਚੁੱਕੇ ਹਾਂ, ਬਟ ਉਹ ਸਵਾਲ ਨੂੰ ਐਡਰੈਸ ਨਹੀਂ ਕਰਦੇ, ਠੀਕ ਹੈ ਨਾ? ਜੇ ਇਹਨਾਂ ਨੂੰ ਪੁੱਛੋ, ਜੇ ਟਰੂਲੀ ਸਾਡੇ ਕਿਸੇ ਸਵਾਲ ਨੂੰ ਐਡਰੈਸ ਕਰਨਾ ਚਾਹੁੰਦੇ ਹੈ, ਇਹ ਆਨ ਸਿਵਲ ਹਸਪੀਟਲ ਇੱਕ ਮੈਡੀਕਲ ਬੋਰਡ ਕਨਸਟੀਟਿਊਟ ਕੀਤਾ ਜਾਏਗਾ, ਆਪਣਾ ਜਿਹੜਾ ਮੈਡੀਕਲ ਕਿਉਰ ਹੈ, ਮੈਡੀਕਲ ਜਿਹੜਾ ਆਪਣਾ ਕਹਿ ਰਹੇ ਹਾਂ ਕਿ ਆਪਾਂ ਕਰ ਰਹੇ ਹਾਂ, ਉਹ ਇਹ ਕਰਕੇ ਦਿਖਾ ਦੇਣ।
ਹੂੰ
ਮੇਰੇ ਕਿਸੇ ਮੇਰੇ ਸਾਰੇ ਜਿਹੜੇ ਜਿੰਨੇ ਸਵਾਲ ਹੈ, ਮੈਨੂੰ ਸਭ ਦਾ ਜਵਾਬ ਮਿਲ ਜਾਏਗਾ।
ਤੇਜਸਵੀ ਜੀ, ਕਿੰਨੀਆਂ ਕੁ ਫੈਮਲੀਜ਼ ਨੇ ਜਿਨ੍ਹਾਂ ਦੇ ਤੁਹਾਨੂੰ ਕਾਲ ਆਏ ਨੇ ਹੁਣ ਤੱਕ, ਜਿਹੜੀਆਂ ਨੇ ਤੁਹਾਨੂੰ ਆਪ ਦੱਸਿਆ ਕਿ ਸਾਡਾ ਜ਼ਬਰੀ ਜਿਹੜਾ ਧਰਮ ਹੈ ਉਹ ਪਰਿਵਰਤਿਤ ਕਰਵਾਇਆ ਗਿਆ ਇਹਨਾਂ ਦੇ ਵੱਲੋਂ?
ਦੇਖੋ, ਸਿਰਫ ਜਿਹੜਾ ਧੱਕੇ ਨਾਲ ਇਹ ਧਰਮ ਨਹੀਂ ਬਦਲਵਾ ਰਹੇ, ਇਹ ਧੱਕੇ ਨਾਲ ਵੀ ਬਦਲਵਾ ਰਹੇ ਹੈ, ਬਹਿਲਾ ਫੁਸਲਾ ਕੇ ਵੀ ਫੈਲਾ ਰਹੇ ਹੈ, ਝੂਠੇ ਵਾਅਦੇ ਨਾਲ ਵੀ ਕਰ ਰਹੇ ਹੈ, ਲੋਕਾਂ ਨੂੰ ਬਿਮਾਰੀਆਂ ਤੋਂ ਠੀਕ ਕਰਨ ਦੇ ਵਾਅਦੇ, ਲੋਕਾਂ ਨੂੰ ਵੀਜ਼ੇ ਲਵਾਉਣ ਦੇ ਵਾਅਦੇ, ਲੋਕਾਂ ਨੂੰ ਨੌਕਰੀਆਂ ਮਿਲਣ ਦੇ ਵਾਅਦੇ। ਜਿਹੜੇ ਕਿਸੇ ਹੀ ਦੇਖੋ, ਹਰ ਬੰਦੇ ਦੇ ਜ਼ਿੰਦਗੀ ਵਿੱਚ ਕੋਈ ਨਾ ਕੋਈ ਤੰਗੀ ਹੁੰਦੀ ਹੈ। ਇਹਨਾਂ ਨੇ ਹਰ ਤੰਗੀ ਆਇਡੈਂਟੀਫਾਈ ਕਰ ਲਈ ਹੈ ਤੇ ਇਹਨਾਂ ਨੇ ਹਰ ਤੰਗੀ ਦੀ ਲਿਸਟ ਬਣਾ ਲਈ ਹੈ ਕਿ ਜਿਹੜੇ ਵੀ ਬੰਦੇ, ਠੀਕ ਹੈ ਨਾ, ਜਿਹਦੀ ਕੋਈ ਤੰਗੀ ਹੈਗੀ, ਆਪਾਂ ਸਾਰੀ ਤੰਗੀਆਂ ਦੂਰ ਕਰ ਦਿਆਂਗੇ।
ਹੂੰ
ਐਦਾਂ ਦੇ ਕਿੰਨੇ ਲੋਕ, ਸਾਨੂੰ ਤਾਂ ਘੱਟੋ ਘੱਟ ਮੇਰੇ ਖਿਆਲ ਨਾਲ ਅੱਠ ਸੌ ਨੌ ਸੌ ਕਾਲਸ ਆ ਚੁੱਕੀਆਂ ਜਿਹੜੇ ਲੋਕੀ ਇਹਨਾਂ ਤੋਂ ਪਰੇਸ਼ਾਨ ਹੈ। ਲੇਕਿਨ ਅਸੀਂ ਪੂਰੀ ਕਾਲ ਅਸੀਂ ਵੈਰੀਫਾਈ ਕਰਨਾ ਚਾਹੁੰਦੇ ਹਾਂ, because ਵਿੱਚੋਂ ਦੀ we don't want ਕਿ ਆਪਾਂ ਗਲਤ ਬੰਦੇ ਸਾਹਮਣੇ ਲੈ ਕੇ ਆਈਏ।
ਬਿਲਕੁਲ।
ਤੇ ਅਸੀਂ ਉਹਨਾਂ ਦੀ ਕਾਲਸ ਵੈਰੀਫਾਈ ਕਰਕੇ not only ਅਸੀਂ ਮੀਡੀਆ ਦੇ ਅੱਗੇ ਲੈ ਕੇ ਆਵਾਂਗੇ, ਅਸੀਂ ਉਹਨਾਂ ਨੂੰ ਕੋਰਟ ਵੀ ਜਾਣ 'ਚ ਉਹਨਾਂ ਦੀ ਹੈਲਪ ਕਰਾਂਗੇ, ਆਫੀਸ਼ੀਅਲ ਕੰਪਲੇਂਟਸ ਫਾਈਲ ਕਰਵਾਵਾਂਗੇ ਉਹਨਾਂ ਦੀਆਂ, ਤੇ ਜਿਨ੍ਹਾਂ ਦੇ ਇਹਨਾਂ ਨੇ ਠੱਗੀਆਂ ਕੀਤੀਆਂ, ਜਿਨ੍ਹਾਂ ਦੇ ਪੈਸੇ ਮਾਰੇ ਗਏ ਆ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਪੈਸੇ ਰਿਕਵਰ ਕਰਾਉਣ 'ਚ ਅਸੀਂ ਉਹਨਾਂ ਦੀ ਪੂਰੀ ਮਦਦ ਕਰੀਏ।
ਹੂੰ
ਆਮ ਬੰਦਿਆਂ ਨਾਲ ਜਿਹੜੀ ਵੀ ਮਾੜੀ ਹੋਈ ਹੈ, ਅਸੀਂ ਸਾਰੇ ਪੰਜਾਬ ਬਚਾਓ ਮੋਰਚਾ ਉਹਨਾਂ ਦੇ ਨਾਲ ਖੜਾ।
ਪਰ ਇੱਥੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਆਮ ਲੋਕ ਨੇ, ਤੁਸੀਂ ਕਹਿ ਰਹੇ ਹੋ ਕਿ ਬਹਿਲਾ ਫੁਸਲਾ ਰਹੇ ਨੇ, ਪਰ ਆਮ ਲੋਕਾਂ ਦਾ ਵੀ ਤਾਂ ਕੋਈ ਸਵਾਰਥ ਹੋਏਗਾ, ਕੋਈ ਲਾਲਚ ਹੋਏਗਾ, ਕਿਸੇ ਲਾਲਚ ਦੇ ਵਿੱਚ ਆ ਕੇ ਲੋਕ ਵੀ ਤਾਂ ਆਪਣਾ ਧਰਮ ਖੁਦ ਹੀ ਪਰਿਵਰਤਿਤ ਕਰ ਰਹੇ ਨੇ। ਕੋਈ ਘਰ ਆ ਕੇ ਤਾਂ ਮੈਨੂੰ ਲੱਗਦਾ ਨਹੀਂ ਬਾਂਹ ਫੜ ਕੇ ਕੋਈ ਲੈ ਕੇ ਜਾਂਦਾ ਹੋਏਗਾ।
ਦੇਖੋ, ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਕੋਈ ਬਹੁਤ ਧੱਕੇ ਨਾਲ ਹੀ ਕਿ ਕਿਸੇ ਨੂੰ ਜ਼ਬਰਦਸਤੀ ਫੜ ਕੇ ਕਰਵਾ ਲਿਆ, ਐਵੇਂ ਤਾਂ ਨਹੀਂ ਹੋ ਰਿਹਾ।
ਹੂੰ
ਬਟ ਜੇ ਆਪਾਂ ਇਹ ਗੱਲ ਕਰੀਏ ਕਿ ਜਿਹੜਾ ਕੋਈ ਬਿਮਾਰ ਬੰਦਾ ਹੈ, ਜਿਹੜਾ ਕੋਈ ਬੰਦਾ ਲਾਈਫ ਵਿੱਚ ਕੋਈ ਅੱਛੀ ਸਟੇਟ ਵਿੱਚ ਨਹੀਂ ਹੈ, ਜਿਹਦੀ ਕੰਡੀਸ਼ਨ ਨਹੀਂ ਅੱਛੀ, ਉਹ ਬੰਦੇ ਇੱਕ ਬੜੇ ਡੈਲੀਕੇਟ ਪੁਆਇੰਟ ਤੇ ਹੁੰਦੇ ਆ।
ਹੂੰ
ਉਹਨਾਂ ਬੰਦਿਆਂ ਨੂੰ ਗੁੰਮਰਾਹ ਕਰਨਾ, ਠੀਕ ਹੈ ਨਾ, ਬੜਾ ਈਜ਼ੀ ਹੈ। ਫੋਰ ਐਗਜ਼ਾਮਪਲ, ਤੁਸੀਂ ਸੋਚ ਲਓ ਜੇ ਕਿਸੇ ਨੂੰ ਕੈਂਸਰ ਹੈ, ਕਿਸੇ ਗਰੀਬ ਬੰਦੇ ਨੂੰ ਕੈਂਸਰ ਹੈ, ਹੁਣ ਸਿਵਲ ਹਸਪੀਟਲ ਸਾਡੇ ਉਹਦਾ ਇਲਾਜ ਨਹੀਂ ਹੋ ਰਿਹਾ, ਠੀਕ ਹੈ ਨਾ, ਸਾਡੇ ਔਨਕੋਲੋਜਿਸਟ ਨਹੀਂ ਹੈ, ਸਾਡੇ ਇੱਥੇ ਕੀਮੋਥੈਰੇਪੀ ਨਹੀਂ ਹੋ ਰਹੀ।
ਹੂੰ
If we go to a private hospital, private hospital ਜਾ ਕੇ ਘੱਟੋ ਘੱਟ ਡੇਢ ਡੇਢ ਦੋ ਦੋ ਕਰੋੜ ਰੁਪਏ, ਜੇ ਆਪਾਂ ਕੀਮੋਥੈਰੇਪੀ ਤਿੰਨ ਚਾਰ ਸਾਲ ਆਪਾਂ ਕਰਾਉਂਦੇ ਹਾਂ, ਡੇਢ ਤੋਂ ਦੋ ਕਰੋੜ ਰੁਪਏ ਉਹਦਾ ਖਰਚਾ ਹੈ। ਗਰੀਬ ਬੰਦਾ ਤਾਂ ਛੱਡੋ, ਜਿਹੜਾ ਕੋਈ ਮਿਡਲ ਕਲਾਸ ਹੈ, ਅਪਰ ਮਿਡਲ ਕਲਾਸ ਹੈ ਨਾ, ਉਹਨਾਂ ਵਾਸਤੇ ਵੀ ਕਰਾਉਣਾ ਪੋਸੀਬਲ ਨਹੀਂ ਹੁੰਦਾ।
ਹੂੰ
ਇਹ ਇੱਕ ਗੈਪ ਹੈ, ਠੀਕ ਹੈ ਨਾ, ਕਿ ਆਪਾਂ ਕਹੀਏ ਸਾਡੇ ਸਿਸਟਮ ਵਿੱਚ, ਸਾਡੇ ਮੈਡੀਕਲ ਸਿਸਟਮ ਵਿੱਚ ਇੱਕ ਬੜਾ ਵੱਡਾ ਗੈਪ ਹੈ ਕਿ ਜਿਹੜਾ ਗਰੀਬ ਬੰਦਾ ਹੈ, ਜਿਹਨੂੰ ਕੋਈ ਵੱਡੀ ਬਿਮਾਰੀ ਲੱਗੀ, ਜਿਹਦਾ ਆਪਾਂ ਕੋਈ ਇਲਾਜ ਸਿਵਲ ਹਸਪੀਟਲ ਨਹੀਂ ਹੋ ਰਿਹਾ, ਸਰਕਾਰੀ ਹਸਪਤਾਲ 'ਚ ਨਹੀਂ ਹੋ ਰਿਹਾ, ਉਹਦੇ ਕੋਲੇ ਕੋਈ ਜਗ੍ਹਾ ਨਹੀਂ ਰਹਿ ਜਾਂਦੀ ਕਿ ਆਪਣਾ ਇਲਾਜ ਕਿੱਥੇ ਕਰਾਏ ਜਾ ਕੇ, ਠੀਕ ਹੈ ਨਾ।
ਹੂੰ
ਐਦਾਂ ਦੇ ਜਿਹੜੇ ਲੋਕ ਹੈਗੇ, ਇਹਨਾਂ ਵਾਸਤੇ ਇਹਨਾਂ ਨੇ ਬੇਟ ਬਣਾਇਆ ਹੋਇਆ ਕਿ ਤੁਸੀਂ ਸਾਡੇ ਕੋਲੇ ਆਓ, ਸਾਡੇ ਕੋਲੇ ਆਓ ਤੇ ਅਸੀਂ ਤੁਹਾਡੀ ਜਿਹੜੀ ਤੁਹਾਡੀ ਬਿਮਾਰੀ ਅਸੀਂ ਠੀਕ ਕਰ ਦਿਆਂਗੇ।
ਹੂੰ
ਐਦਾਂ ਦੇ ਸਾਰੇ ਦਾਅਵੇ ਆਨਲਾਈਨ ਤਾਂ ਹੀ ਤੇ ਪਾਏ ਹੋਏ ਆ। ਜਿੰਨੇ ਮੈਡੀਕਲ ਹੀਲਿੰਗ ਹੈ, ਉਹ ਮੈਡੀਕਲ ਹੀਲਿੰਗ ਤਾਂ ਹੀ ਤੇ ਪਾਈ ਹੋਈ ਹੈ because ਐਦਾਂ ਦੇ ਲੋਕਾਂ ਨੂੰ ਇਹ ਗੁੰਮਰਾਹ ਕਰਕੇ ਆਪਣੇ ਕੋਲ ਬੁਲਾ ਰਹੇ ਹੈ।
ਹਾਂ, ਪਰ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੋਕ ਇਹ ਸਟੇਜਾਂ ਦੇ ਉੱਪਰ ਗਵਾਹੀਆਂ ਦਿੰਦੇ ਆ ਕਿ ਮੈਨੂੰ ਪਹਿਲਾਂ ਇਹ ਪ੍ਰੋਬਲਮ ਸੀ, ਹੂੰ
ਹੰਡਰਡ ਪਰਸੈਂਟ ਝੂਠ ਹੈ, ਹੰਡਰਡ ਪਰਸੈਂਟ ਫਰਾਡ ਹੈ, it is pure, ਉਹ ਬਿਲਕੁਲ ਸਟੇਜਡ ਹੈ। ਤੁਸੀਂ ਵਰਡ ਯੂਜ਼ ਕੀਤਾ ਸਟੇਜ, it is staged, ਉਹ ਹੰਡਰਡ ਪਰਸੈਂਟ ਸਟੇਜਡ ਹੈ, it is pure fraud.
ਪੈਸੇ ਦਿੱਤੇ ਜਾਂਦੇ?
ਪੈਸੇ ਦਿੰਦੇ ਹੋਣਗੇ ਜਾਂ ਕੋਈ ਹੋਰ ਤਰੀਕੇ ਦਾ ਲਾਲਚ ਦਿੰਦਾ ਹੋਏਗਾ, ਮਤਲਬ ਜਾਂ ਜੇ ਕੋਈ ਬਹੁਤ ਪਿਆਰ ਹੈ ਤੇ ਬੰਦਾ ਫ੍ਰੀ 'ਚ ਕਰਦਾ ਹੋਏਗਾ।
ਹੂੰ।
ਅਦਰਵਾਈਜ਼ ਜਿਹੜਾ ਮਿਰੇਕਲ ਹੈ, it is pure fraud.
ਪਰ ਇੱਥੇ ਇੱਕ ਹੋਰ ਵੀ ਵੱਡਾ ਸਵਾਲ ਜਿਹੜਾ ਖੜਾ ਹੁੰਦਾ, ਤੁਸੀਂ ਵੀ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਜਿਹੜੇ ਲੋਕਾਂ ਦੇ ਧਰਮ ਜਿਹੜੇ ਪਰਿਵਰਤਿਤ ਕਰਵਾਏ ਗਏ ਨੇ, ਉਹ ਆਉਣ ਸਾਡੇ ਕੋਲ, ਅਸੀਂ ਉਹਨਾਂ ਦੀ ਮਦਦ ਕਰਾਂਗੇ।
ਹਾਂਜੀ,
ਮੰਨ ਲਓ ਇੱਕ ਬੰਦੇ ਨੇ ਧਰਮ ਆਪਣਾ ਪਰਿਵਰਤਿਤ ਕਰ ਲਿਆ, ਲਾਲਚ ਵਿੱਚ ਕਿਸੇ ਵੀ ਕਿਸੇ ਵੀ ਕੰਡੀਸ਼ਨ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਆਪਣਾ ਧਰਮ ਚੇਂਜ ਕਰ ਲਿਆ, ਉਸ ਤੋਂ ਬਾਅਦ ਜਦੋਂ ਧਰਮ ਦੇ ਵਿੱਚ ਵਾਪਸੀ ਕਰਦਾ, ਫਿਰ ਕੀ ਤੁਸੀਂ ਗਰੰਟੀ ਲਓਗੇ ਕਿ ਅੱਗੇ ਜਾ ਕੇ ਫਿਰ ਦੁਬਾਰਾ ਉਹ ਬੰਦਾ ਉਹਨਾਂ ਬੰਦਿਆਂ ਤੇ ਵਿਸ਼ਵਾਸ ਨਹੀਂ ਕਰੇਗਾ?
ਬਿਲਕੁਲ। ਹੂੰ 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 ਦੇਖੋ, ਸਾਡੇ ਜਿਹੜੇ ਆਪਣੇ ਧਰਮ ਹੈ, ਸਾਡੇ ਆਪਣੇ ਧਰਮਾਂ ਵਿੱਚ ਵੀ ਥੋੜ੍ਹੀਆਂ ਥੋੜ੍ਹੀਆਂ ਕਮੀਆਂ ਹੈ, ਠੀਕ ਹੈ ਨਾ। ਅਸੀਂ ਹੁਣ ਅਕਾਲ ਤਖਤ ਜਥੇਦਾਰ ਜੀ ਨੂੰ ਵੀ ਮਿਲ ਕੇ ਆਏ ਸੀ, ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਕਿ ਬੜਾ ਜ਼ਰੂਰੀ ਹੈ ਕਿ ਜਿਹੜੀ ਆਪਾਂ ਸਿੱਖਾਂ ਵਾਸਤੇ ਜਿਹੜੇ ਹੌਸਪੀਟਲਸ ਹੈ ਤੇ ਜਿਹੜੇ ਸਕੂਲਸ ਹੈ, ਜਿਹੜੇ ਟੌਪ ਕੁਆਲਿਟੀ, ਠੀਕ ਹੈ ਨਾ, ਆਪਾਂ ਸਕੂਲਸ ਗੱਲ ਕਰੀਏ, ਕਨਵੈਂਟ ਸਕੂਲਸ ਕਿੰਨੀ ਅੱਛੀ ਐਜੂਕੇਸ਼ਨ ਉੱਥੇ ਦਿੱਤੀ ਜਾਂਦੀ ਹੈ, ਸਿਮਿਲਰ ਵਧੀਆ ਸਕੂਲ ਜਿਹੜੇ ਹੈ ਬਣਾਏ ਜਾਣ, ਜਿਵੇਂ ਹੌਸਪੀਟਲਸ ਹੈ, ਮਲਟੀ ਸਪੈਸ਼ਲਿਟੀ ਹੌਸਪੀਟਲਸ ਖੋਲ੍ਹੇ ਜਾਣ, ਜਿੱਥੇ ਆਪਾਂ ਕਹੀਏ ਕਿ ਸਾਡੇ post graduation M D D M doctors ਬੈਠੇ ਹੈ, ਠੀਕ ਹੈ ਨਾ।
ਹੂੰ
ਇੱਕ ਗੈਪ ਹੈ ਕਿ ਹਰ ਰਿਲੀਜਨ ਨੂੰ ਜਿਹੜਾ ਹੈ ਸਾਨੂੰ ਆਮ ਜਨ ਆਮ ਜਿਹੜੀ ਪਬਲਿਕ ਹੈ, ਆਮ ਪਬਲਿਕ ਵਾਸਤੇ ਸਾਨੂੰ ਇਨਫਰਾਸਟ੍ਰਕਚਰ ਖੜਾ ਕਰਨਾ ਪਏਗਾ। ਮੇਰਾ ਮੈਂ ਗਰੰਟੀ ਨਾਲ ਕਹਿ ਰਿਹਾ, ਜੇ ਹਰ ਧਰਮ ਐਵੇਂ ਕਰ ਰਿਹਾ, ਕੋਈ ਬੰਦਾ ਆਪਣਾ ਧਰਮ ਨਹੀਂ ਬਦਲੇਗਾ। ਦੇਖੋ, ਹਰ ਧਰਮ ਚੰਗਾ ਹੈ, ਹਰ ਧਰਮ ਤੁਹਾਨੂੰ ਚੰਗੇ ਜਿਹੜੇ ਚੰਗੇ ਪਾਸੇ ਲੈ ਕੇ ਜਾਂਦਾ ਹੈ, ਚੰਗਿਆਈ ਦਾ ਤੁਹਾਨੂੰ ਰਸਤਾ ਦੱਸਦਾ ਹੈ ਤੇ ਤੁਹਾਨੂੰ ਚੰਗੀ ਗੱਲਾਂ ਹੀ ਸਿਖਾਉਂਦਾ।
ਹੂੰ
ਕੋਈ ਇੱਦਾਂ ਦਾ ਧਰਮ ਨਹੀਂ ਹੈ ਜਿਹੜਾ ਕੋਈ ਤੁਹਾਨੂੰ ਮਾੜੀ ਗੱਲ ਸਿਖਾ ਰਿਹਾ ਹੈ, ਬੇਈਮਾਨੀ ਸਿਖਾ ਰਿਹਾ ਹੈ, ਪਖੰਡ ਸਿਖਾ ਰਿਹਾ, ਕੋਈ ਧਰਮ ਨਹੀਂ ਹੈ। ਹਰ ਧਰਮ ਚੰਗਾ ਹੈ। ਤੇ ਜੇ ਧਰਮ ਆਪਣਾ ਜਿਹੜੇ ਵੀ ਦੇਖੋ ਲੋਕ ਗੋਲਕਾਂ 'ਚ ਪੈਸੇ ਪਾਉਂਦੇ ਆ, ਜੇ ਉਹ ਪ੍ਰੋਪਰਲੀ ਯੂਟਿਲਾਈਜ਼ ਕੀਤੇ ਜਾਣਗੇ ਤੇ ਜਿੰਨਾ ਪੈਸਾ ਆ ਰਿਹਾ ਉਨਾ ਹੀ ਆਮ ਪਬਲਿਕ ਵਾਸਤੇ ਇਨਫਰਾਸਟ੍ਰਕਚਰ ਬਣਾਇਆ ਜਾਏਗਾ, ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਬੰਦੇ ਨੂੰ ਧਰਮ ਕਦੇ ਬਦਲਣਾ ਪਏਗਾ।
ਪਰ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਲਦੀ ਹੋ ਜਾਣਗੀਆਂ?
ਦੇਖੋ, ਮੇਰੇ ਹੱਥ ਵਿੱਚ ਤੇ ਸਿਰਫ ਆਪਾਂ ਇਸ਼ੂ ਰੇਜ਼ ਕਰ ਸਕਦੇ ਹਾਂ, ਜਿਹੜੇ ਜਿਹੜੇ ਲੋਕਾਂ ਕੋਲੇ ਪਾਵਰ ਹੈ, ਜਿਹੜੇ ਲੋਕਾਂ ਨੇ ਡਿਸਾਈਡ ਕਰਨਾ ਹੈ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਦੇਖੋ, ਲੋਕ ਭਲਾਈ ਵਾਸਤੇ ਜਿਹੜਾ ਆਪਣੇ ਸਾਰੇ ਰਿਲੀਜਨ ਹੈ, ਲੋਕ ਭਲਾਈ ਵਾਸਤੇ ਹੀ ਬਣੇ ਹੈ, ਠੀਕ ਹੈ ਨਾ।
ਹੂੰ
ਰਿਲੀਜਨ ਦਾ ਸਿੰਪਲ ਪਰਪਸ ਹੈਗਾ, ਰਿਲੀਜਨ ਰੱਬ ਤੇ ਸਾਡੇ ਵਿਚਕਾਰ ਇੱਕ ਬ੍ਰਿਜ ਹੈ, ਠੀਕ ਹੈ ਨਾ। ਜਿਹੜੀ ਰੱਬ ਦੀ ਹੋਂਦ ਹੈ ਜਾਂ ਰੱਬ ਦੀ ਐਗਜ਼ਿਸਟੈਂਸ ਸਾਡੇ ਵਿੱਚ ਇੱਕ ਬ੍ਰਿਜ ਹੈ, ਤੇ ਰਿਲੀਜਨ ਨੂੰ ਹਮੇਸ਼ਾ ਵਧੀਆ ਕੰਮ ਹੀ ਕਰਨਾ ਚਾਹੀਦਾ। ਤੇ ਜੇ ਕਿਸੇ ਵੀ ਰਿਲੀਜਨ ਵਿੱਚ ਕੋਈ ਗੈਪ ਹੈਗਾ, ਉਹਨਾਂ ਨੂੰ ਮਿਲ ਕੇ ਇਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਰਿਲੀਜਨ ਜਿਹੜੇ ਹੈਗੇ ਆ, ਇੱਕ ਆਪਸ ਵਿੱਚ ਮਿਲ ਕੇ ਵੀ ਬੜੀਆਂ ਚੀਜ਼ਾਂ ਸਟਾਰਟ ਕਰ ਸਕਦੇ ਆ। ਜ਼ਰੂਰੀ ਨਹੀਂ ਹੈ ਕਿ ਹਰ ਰਿਲੀਜਨ ਨੇ ਆਪਣਾ ਅਲੱਗ-ਅਲੱਗ ਹੀ ਖੋਲ੍ਹਣਾ, ਠੀਕ ਹੈ ਨਾ।
ਹੂੰ
ਸਾਰੇ ਧਰਮ ਮਿਲ ਕੇ ਮਿਲ ਕੇ ਵੀ ਇੱਕ ਹਸਪੀਟਲ ਖੋਲ੍ਹ ਸਕਦੇ ਆ, ਪਾਰਟਨਰਸ਼ਿਪ 'ਚ ਵੀ ਖੋਲ੍ਹ ਸਕਦੇ ਹੋ ਕਿ ਜਿਹੜਾ ਬੰਦਾ ਆਏ, ਜਿਹੜੇ ਬੰਦੇ ਸਕੂਲ ਖੋਲੋ, ਤੁਸੀਂ ਹਸਪੀਟਲ ਖੋਲੋ, ਓਲਡ ਏਜ ਹੋਮ ਖੋਲੋ, ਤੇ ਤੁਸੀਂ ਜਿਵੇਂ ਮਰਜ਼ੀ, ਬਟ ਖੋਲੋ ਜ਼ਰੂਰ, ਤਾਂ ਕਿ ਜਿਹੜਾ ਆਮ ਬੰਦਾ ਹੈ, ਜਿਹੜਾ ਕੋਈ ਬਜ਼ੁਰਗ ਬੰਦਾ ਜਿਹਦੇ ਕੋਲੇ ਰਹਿਣ ਦੀ ਜਗ੍ਹਾ ਨਹੀਂ ਹੈ, ਜਿਹੜਾ ਕੋਈ ਬਿਮਾਰ ਬੰਦਾ ਉਹਦੇ ਕੋਲੇ ਇਲਾਜ ਕਰਾਉਣ ਦੀ ਜਗ੍ਹਾ ਨਹੀਂ ਹੈ, ਜਿਹੜਾ ਕੋਈ ਬੱਚਾ ਜਿਹਦੇ ਪੇਰੈਂਟਸ ਗਰੀਬ ਹੈ ਉਹਦੇ ਕੋਲੇ ਜਾਣ ਨੂੰ ਸਕੂਲ ਨਹੀਂ ਹੈ, ਇੱਦਾਂ ਦੇ ਲੋਕਾਂ ਨੂੰ ਆਪਾਂ high quality education, high quality treatment, high quality accommodation ਉਹਨਾਂ ਨੂੰ ਮਿਲ ਸਕੇ।
ਹੂੰ ਹੂੰ ਪਰ ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਪਣੇ ਮੁੱਦੇ ਚੱਕ ਰਹੇ ਹੋ, ਪਰ ਅਗਲਿਆਂ ਨੇ ਜਦੋਂ ਕਾਨਫਰੰਸ ਕੀਤੀ ਆ, ਉਹਨਾਂ ਦੇ ਵੱਲੋਂ ਤਾਂ ਸਿੱਧੇ ਤੌਰ ਦੇ ਉੱਪਰ ਇਹ ਵੀ ਦੋਸ਼ ਲਗਾਇਆ ਗਿਆ, ਕਹਿੰਦੇ ਆਰਐਸਐਸ ਦੇ ਬੰਦੇ ਨੇ।
ਹੂੰ ਦੇਖੋ, ਦੋਸ਼ ਲਾਇਆ ਉਹਨਾਂ ਨੂੰ, ਉਹ ਤਾਂ ਕੋਈ ਹਜ਼ਾਰ ਦੋਸ਼ ਲਾਉਣਗੇ, ਜਿੰਨੇ ਮਰਜ਼ੀ ਦੋਸ਼ ਲਾਈ ਜਾਣ।
ਹੂੰ
ਮੈਂ ਬੇਸਿਕਲੀ ਉਹਨਾਂ ਦੇ ਕਿਸੇ ਦੋਸ਼ ਦੀ ਕੋਈ ਵੀ ਪਰਵਾਹ ਨਹੀਂ ਕਰਦਾ। ਉਹਨਾਂ ਜਿਹੜੇ ਕੋਈ ਇੰਨੇ ਪਖੰਡੀ ਤੇ ਝੂਠੇ ਬੰਦੇ ਆ, ਉਹਨਾਂ ਦੇ ਮੂੰਹ ਚੋਂ ਕੀ ਨਿਕਲਦਾ, I don't care, ਠੀਕ ਹੈ ਨਾ।
ਹੂੰ
ਅਸੀਂ ਜਿਹੜੀ ਅਸੀਂ ਗੱਲ ਫੈਕਟਸ ਤੇ ਤੱਥਾਂ ਤੇ ਲੈ ਕੇ ਚੱਲਦੇ ਹਾਂ, ਤੁਸੀਂ ਉਹਨਾਂ ਤੋਂ ਵੀ ਉਹਨਾਂ ਦੇ ਤੱਥ ਪੁੱਛ ਸਕਦੇ ਹੋ। ਜੋ ਕਹਿ ਰਹੇ ਕਿ ਆਰਐਸਐਸ ਦਾ ਬੰਦਾ, ਉਹਨਾਂ ਨੂੰ ਕਹੋ ਆਰਐਸਐਸ ਦੀ ਮੇਰੀ ਕੋਈ ਮੈਂਬਰਸ਼ਿਪ ਦਿਖਾਓ, ਕੋਈ ਰਜਿਸਟ੍ਰੇਸ਼ਨ ਦਿਖਾਓ।
ਹੂੰ
ਮੇਰੀ ਆਰਐਸਐਸ ਦੇ ਕਿਸੇ ਬੰਦੇ ਕਿਸੇ ਬੰਦੇ ਨਾਲ ਅੱਜ ਤੱਕ, ਮੈਂ ਪੈਂਤੀ ਸਾਲਾਂ ਦਾ, ਕਿਸੇ ਬੰਦੇ ਨੂੰ ਜਿਵੇਂ ਮਿਲਿਆ ਹੋਵਾਂ, ਮੈਨੂੰ ਕੋਈ ਫੋਨ ਕਾਲ ਆਈ ਹੋਏ, ਮੇਰੀ ਕੋਈ ਫੋਟੋ ਹੋਈ, ਮੈਨੂੰ ਜ਼ਰੂਰ ਦਿਖਾਓ, ਮੈਨੂੰ ਵੀ ਪਤਾ ਲੱਗੇ ਮੈਂ ਆਰਐਸਐਸ ਦਾ ਬੰਦਾ, ਤੁਹਾਨੂੰ ਵੀ ਪਤਾ ਲੱਗੇ, ਬੜੀ ਅੱਛੀ ਗੱਲ ਹੈ, ਸਭ ਨੂੰ ਪਤਾ ਲੱਗੇਗਾ।
ਹੂੰ
ਜੇ ਪ੍ਰੂਵ ਕਰਨਾ ਜ਼ਰੂਰ ਕਰੋ।
ਹੂੰ ਤੇ ਕਿਵੇਂ ਲੱਗਦਾ ਤੁਹਾਨੂੰ ਕਿ ਬੜੇ ਸਾਰੇ ਲੋਕ ਨਾ ਕਮੈਂਟਸ ਦੇ ਵਿੱਚ ਇਹ ਵੀ ਸਵਾਲ ਪੁੱਛ ਰਹੇ ਨੇ ਤੁਹਾਡੇ ਕਿ ਕਿ ਇਹ ਪੰਜਾਬ ਬਚਾਓ ਜਿਹੜਾ ਮੋਰਚਾ ਹੈਗਾ, ਇਹ ਕਿਤੇ ਅੱਗੇ ਜਾ ਕੇ ਪੋਲੀਟੀਕਲ ਤਾਂ ਨਹੀਂ ਹੋ ਜਾਏਗਾ, ਕਿਤੇ ਵੋਟਾਂ ਵਾਲੇ ਚੱਕਰ 'ਚ ਤਾਂ ਨਹੀਂ ਇਹ ਮੁੱਦੇ ਚੱਕ ਲਏ?
ਹੂੰ ਦੇਖੋ, ਮੈਂ ਅਸੀਂ ਸਟਾਰਟਿੰਗ ਵਿੱਚ ਅਸੀਂ ਬੜੀ ਕਲੀਅਰ ਗੱਲ ਕਹੀ ਹੈ, we are totally non political, ਠੀਕ ਹੈ ਨਾ? ਸਾਡੇ ਸਾਰੇ ਆਮ ਬੰਦੇ ਆ, ਵੀ ਆਰ ਫੁੱਲੀ ਸੈਕੂਲਰ, ਸਾਡਾ ਕੋਈ ਕੱਟੜ ਪੰਥੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਅਸੀਂ ਗੱਲ ਸਿਰਫ ਮੁੱਦੇ ਦੀ ਕਰਨ ਆਏ ਹਾਂ, ਠੀਕ ਹੈ ਨਾ?
ਹੂੰ
ਲੋਕੀ ਦੇਖੋ ਮੁੱਦੇ ਨੂੰ ਜਿਹੜਾ ਆਪਾਂ ਕਹੀਏ ਕਿ ਉਹਨੂੰ ਉਹਦਾ ਉਹਨੂੰ ਟਰੈਕ ਤੋਂ ਹਟਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਕੱਲ ਨੂੰ ਕੀ ਕਰਨਗੇ, ਪਰਸੋਂ ਕੀ ਕਰਨਗੇ, ਉਹ ਗੱਲ ਛੱਡੋ। ਅੱਜ ਜਿਹੜਾ ਆਪਾਂ ਮੁੱਦਾ ਉਠਾਇਆ, ਜਿਹੜੇ ਆਪਾਂ ਸਵਾਲ ਉਠਾਏ ਆ, ਉਹਦਾ ਜਵਾਬ ਦਿਓ, ਠੀਕ ਹੈ ਨਾ?
ਹੂੰ ਹੂੰ
ਉਸ ਤੋਂ ਜਵਾਬ ਨਹੀਂ ਦੇ ਰਹੇ, ਬਾਕੀ ਹਜ਼ਾਰ ਗੱਲਾਂ ਕਰ ਰਹੇ, ਜਵਾਬ ਦਿਓ ਉਹਦਾ। ਅਸੀਂ ਉਹਦਾ ਜਵਾਬ ਮੰਗਿਆ, ਜਵਾਬ ਦਿਓ, ਬਾਕੀ ਸਾਰੀਆਂ ਗੱਲਾਂ ਬਾਅਦ ਚ ਹੁੰਦੀਆਂ ਰਹਿਣਗੀਆਂ, ਬਟ ਜਿਹੜਾ ਮੁੱਦਾ ਚੱਕਿਆ, ਜਿਹੜੇ ਸਵਾਲ ਚੱਕੇ, ਉਹਦਾ ਜਵਾਬ ਦਿੱਤਾ ਜਾਏ।
ਪਰ ਕੀ ਲੱਗ ਰਿਹਾ ਕਿ ਤੁਹਾਡੇ ਮੈਮੋਰੰਡਮ ਦੇਣ ਦੇ ਨਾਲ ਕੋਈ ਹੱਲ ਨਿਕਲੇਗਾ? ਕਿਉਂਕਿ ਪਹਿਲਾਂ ਵੀ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੈਮੋਰੰਡਮ ਦੇ ਚੁੱਕੇ ਹੋ, ਐਂਟੀ ਕਨਵਰਜਨ ਬਿੱਲ ਦੀ ਮੰਗ ਕਰ ਚੁੱਕੇ ਹੋ, ਇਸ ਦੇ ਨਾਲ ਨਾਲ ਤੁਸੀਂ ਜਿਹੜੇ ਲੋਕਾਂ ਦੇ ਧਰਮ ਪਰਿਵਰਤਨ ਕਰਵਾਏ ਜਾ ਰਹੇ ਨੇ, ਲੀਗਲ ਐਕਸ਼ਨ ਦੀ ਵੀ ਤੁਸੀਂ ਗੱਲ ਕਰ ਰਹੇ ਹੋ, ਅੱਜ ਈਡੀ ਨੂੰ ਮੈਮੋਰੰਡਮ ਦੇ ਕੇ ਆਏ ਹੋ, ਲੱਗਦਾ ਕੋਈ ਹੱਲ ਨਿਕਲੇਗਾ ਇਹਨਾਂ ਚੀਜ਼ਾਂ ਦਾ?
ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ। ਦੇਖੋ ਮਨਪ੍ਰੀਤ ਜੀ, ਅਸੀਂ we are all law abiding citizens. ਅਸੀਂ ਜਿਹੜਾ ਕਾਨੂੰਨ ਹੈ ਤੇ ਜਿਹੜਾ ਸੰਵਿਧਾਨ ਹੈ, ਅਸੀਂ ਉਹਦੇ ਦਾਇਰੇ ਵਿੱਚ ਰਹਿ ਕੇ ਹੀ ਜੋ ਅਸੀਂ ਕੰਮ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ, ਠੀਕ ਹੈ ਨਾ?
ਹੂੰ
ਜਿੱਥੇ ਜਿੱਥੇ ਕੰਪਲੇਂਟਸ ਬਣ ਸਕਦੀਆਂ, ਜਿਹੜੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਸ ਤੇ ਐਕਸ਼ਨ ਲੈ ਸਕਦੀਆਂ, ਸਾਡਾ ਰਿਸਪੌਂਸਿਬਿਲਿਟੀ ਹੈ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੇ ਕੇ ਆਈਏ।
ਹੂੰ
ਉਹ ਮੈਮੋਰੈਂਡਮ ਚੋਂ ਜਿਹੜੇ ਜਿਹੜੇ ਅਸੀਂ ਪੁਆਇੰਟਸ ਰੇਜ਼ ਕੀਤੇ, ਉਹ ਸਮਝਣ। ਅੱਜ ਅਸੀਂ ਈਡੀ ਨੂੰ ਜਿਹੜਾ ਮੈਮੋਰੈਂਡਮ ਦਿੱਤਾ ਹੈ, ਈਡੀ ਨੂੰ ਅਸੀਂ ਸਿੰਪਲ ਸਵਾਲ ਪੁੱਛੇ ਹੈ ਕਿ ਚੈੱਕ ਕੀਤਾ ਜਾਏ ਕਿ ਐਫਸੀਆਰਏ ਲਾਇਸੈਂਸ ਤੋਂ ਬਿਨਾਂ ਜਿਹੜੇ ਲੋਕ ਫੋਰਨ ਫੰਡਿੰਗ ਕਰਵਾ ਰਹੇ ਹੈ, ਉਹਨਾਂ ਦੇ ਅਗੇਂਸਟ ਐਕਸ਼ਨ ਲਿਆ ਜਾਏ।
ਹੂੰ
ਇਹ ਈਡੀ ਦਾ ਕੰਮ ਹੈ, ਈਡੀ ਦਾ ਗਠਨ ਹੀ ਇਸ ਕੰਮ ਵਾਸਤੇ ਹੋਇਆ ਤੇ ਈਡੀ ਨੂੰ ਉਸ ਤੇ ਐਕਸ਼ਨ ਲੈਣਾ ਹੀ ਪਏਗਾ। ਜੇ ਈਡੀ ਇਸ ਤੇ ਨਹੀਂ ਐਕਸ਼ਨ ਲੈਂਦੀ, we will go to court. ਅਸੀਂ ਕੋਰਟ ਜਾ ਕੇ ਪੁੱਛਾਂਗੇ ਕਿ ਈਡੀ ਕਿਉਂ ਨਹੀਂ ਐਕਸ਼ਨ ਲੈ ਰਹੀ ਇਸ ਤੇ। ਅਸੀਂ ਸੰਵਿਧਾਨਿਕ ਵੇ ਨਾਲ ਚੱਲਾਂਗੇ, ਬਟ ਸਾਡਾ ਸੰਵਿਧਾਨ ਵਿੱਚ ਬੜੀ ਪਾਵਰ ਹੈ, ਠੀਕ ਹੈ ਨਾ? ਸਾਡਾ ਜਿਹੜਾ ਸੰਵਿਧਾਨ ਹੈ, it has a lot of power. ਸਾਡੀ ਕੋਰਟਸ ਕੋਲੇ ਬਹੁਤ ਪਾਵਰ ਹੈ, ਸਾਡੀ ਐਡਮਿਨਿਸਟ੍ਰੇਸ਼ਨ ਕੋਲੇ ਵੀ ਬਹੁਤ ਪਾਵਰ ਹੈ, ਭਾਵੇਂ ਉਹ ਵਰਤਨ ਚਾਹੇ ਨਾ, ਠੀਕ ਹੈ?
ਹੂੰ
ਬਟ ਜਦੋਂ ਸਾਡਾ ਐਡਮਿਨਿਸਟ੍ਰੇਸ਼ਨ, ਸਾਡੀ ਕੋਰਟ ਆਪਣੀ ਪਾਵਰ ਵਰਤੇਗੀ, ਹਰ ਪਖੰਡ ਖਤਮ ਕਰਨਾ ਉਹਨਾਂ ਵਾਸਤੇ ਇੱਕ ਮਿੰਟ ਦਾ ਕੰਮ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਲੋਕ ਆਪ ਹੀ ਜਾ ਕੇ ਇਹਨਾਂ ਪਖੰਡਾਂ ਦਾ ਹਿੱਸਾ ਬਣਦੇ? ਜਦ ਤੱਕ ਪਬਲਿਕ ਅਵੇਅਰ ਨਹੀਂ ਹੋਏਗੀ, ਤਦ ਤੱਕ ਮੈਨੂੰ ਨਹੀਂ ਲੱਗਦਾ ਇਸ ਚੀਜ਼ ਦਾ ਕੋਈ ਹੱਲ ਨਿਕਲੇਗਾ।
ਦੇਖੋ, ਪਬਲਿਕ ਅਵੇਅਰਨੈਸ ਬੜੀ ਜ਼ਰੂਰੀ ਹੈ। ਇੱਕ ਬੜਾ ਇੱਕ ਸਿੰਪਲ ਜਿਹਾ ਐਗਜ਼ਾਮਪਲ ਹੈ, ਆਪਾਂ ਤੱਲਣ ਸਾਹਿਬ ਦੀ ਗੱਲ ਕਰਦੇ ਹਾਂ। ਤੱਲਣ ਸਾਹਿਬ ਲੋਕੀ ਜਾ ਕੇ ਉੱਥੇ ਜਹਾਜ਼ ਚੜਾਉਂਦੇ ਸੀ, ਠੀਕ ਹੈ ਨਾ?
ਹੂੰ
ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਉਹਨਾਂ ਨੇ ਬੜੀ ਕਲੀਅਰਲੀ ਲਿਖਿਆ ਕਿ ਸਾਡੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਅਗੇਂਸਟ ਹੈ, ਜਿਹੜਾ ਸਾਡਾ ਸਿੱਖ ਮਰਿਆਦਾ ਦੇ ਅਗੇਂਸਟ ਹੈ, ਇੱਥੇ ਜਹਾਜ਼ ਨਾ ਚੜਾਏ ਜਾਣ। ਬਟ ਲੋਕਾਂ ਦੀ ਅਜੇ ਵੀ ਮਾਨਿਅਤਾ ਹੁੰਦੀ ਹੈ, ਕੋਈ ਬੰਦਾ ਜਹਾਜ਼ ਲੈ ਜਾਂਦਾ, ਕੋਈ ਆਪਣਾ ਪਾਸਪੋਰਟ ਲੈ ਜਾਂਦਾ, ਕੋਈ ਕੁਝ ਲੈ ਜਾਂਦਾ, ਉਹ ਬੰਦਿਆਂ ਦੀ ਆਪਣੀ ਮਾਨਿਅਤਾ ਹੈ, ਬਟ ਉਹਨੂੰ ਜਿਹੜਾ ਧਰਮ ਹੈ, ਧਰਮ ਉਹਨੂੰ ਪ੍ਰਮੋਟ ਨਹੀਂ ਕਰ ਰਿਹਾ।
ਹੂੰ
ਇਸ ਕਰਕੇ ਲੋਕਾਂ ਵਿੱਚ ਆਪ ਵੀ ਦੇਖੋ ਸਮਝ ਹੋਣੀ ਚਾਹੀਦੀ ਹੈ ਕਿ ਲੋਕ ਲੋਕ ਜਿਹੜੇ ਹੈ, ਆਪਾਂ ਇੱਕ ਸਿੰਪਲ ਗੱਲ ਕਹਿੰਦੇ ਆ ਕਿ you should be you should be aware ਕੀ ਹੋ ਰਿਹਾ, ਠੀਕ ਹੈ ਨਾ?
ਹੂੰ
ਬਾਇਰ ਬਿਵੇਅਰ ਕਹਿੰਦੇ ਆ ਹਮੇਸ਼ਾ, ਹਨਾ? ਤੇ ਤੁਸੀਂ you should be aware ਕਿ ਕਿੱਥੇ ਪਖੰਡ ਹੋ ਰਿਹਾ, ਤੇ ਤੁਹਾਨੂੰ ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਦਾਂ ਦੇ ਪਖੰਡ ਦਾ ਨਾ ਤੁਸੀਂ ਸਾਥ ਦਿਓ, ਨਾ ਉਹਨੂੰ ਬੜਾਵਾ ਦਿਓ ਤੇ ਨਾ ਕਿਸੇ ਤਰੀਕੇ ਤੁਸੀਂ ਉਹਨੂੰ ਸਪੋਰਟ ਕਰੋ, because ਤੁਹਾਡੇ ਨਾਲ ਜਿਹੜਾ ਪਖੰਡ ਹੋਇਆ, ਕੱਲ ਨੂੰ ਸੌ ਲੋਕਾਂ ਨਾਲ ਹੋਰ ਹੋਏਗਾ।
ਹੂੰ।
ਜੇਕਰ ਪਖੰਡ ਦੀ ਇਕੱਲੇ ਦੀ ਗੱਲ ਕਰੀਏ, ਪਖੰਡ ਇੱਦਾਂ ਦੀਆਂ ਸਟੇਜਾਂ ਤੇ ਨਹੀਂ, ਪਖੰਡ ਡੇਰਾਵਾਦ ਵੀ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ, ਬਹੁਤ ਸਾਰੇ ਡੇਰੇ ਨੇ ਜਿਨ੍ਹਾਂ ਦੇ ਉੱਪਰ ਪਖੰਡ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਆ ਪੰਜਾਬ ਬਚਾਓ ਮੋਰਚਾ ਉਹਨਾਂ ਦੇ ਉੱਤੇ ਵੀ ਐਕਸ਼ਨ ਦੀ ਤਿਆਰੀ ਕਰ ਰਿਹਾ ਕੋਈ?
ਦੇਖੋ, ਡੇਰਾਵਾਦ ਜਿਹੜਾ ਹੈਗਾ, ਉਹਦੀ ਮੈਂ ਤੁਹਾਨੂੰ ਦੱਸ ਰਿਹਾ ਡੇਰਾਵਾਦ ਦੀ ਕੀ ਪ੍ਰੋਬਲਮ ਹੈ।
ਹੂੰ
ਇੱਕ ਬੜੀ ਸਿੰਪਲ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਕਿ ਤੁਸੀਂ ਇਮੇਜਿਨ ਕਰੋ, ਜੇ ਅੱਜ ਸਾਡੇ ਕੋਈ ਵੀ ਗੁਰੂ they come back to life, ਉਹ ਸਾਨੂੰ ਕਹਿਣ ਤੁਸੀਂ ਇਸ ਪੋਲੀਟੀਕਲ ਪਾਰਟੀ ਨੂੰ ਵੋਟ ਪਾਣੀ ਹੈ, ਹਰ ਬੰਦਾ ਪਾਏਗਾ ਨਾ ਉਹਨੂੰ, ਠੀਕ ਹੈ ਨਾ, ਹਰ ਬੰਦਾ ਪਾਏਗਾ।
ਹੂੰ ਬਿਲਕੁਲ।
ਲੇਕਿਨ ਸਾਨੂੰ ਕੋਈ ਗੁਰਦੁਆਰਾ, ਕੋਈ ਧਰਮ ਸਾਡਾ ਨਹੀਂ ਕਹਿ ਰਿਹਾ ਕਿ ਤੁਸੀਂ ਇਹਨੂੰ ਵੋਟ ਪਾਣੀ, ਇਹਨੂੰ ਵੋਟ ਪਾਣੀ ਹੈ। ਸਾਰੀਆਂ ਸਿੱਖ ਜਥੇਬੰਦੀਆਂ ਆਈਆਂ, ਠੀਕ ਹੈ ਨਾ, ਸਾਰੇ ਬੰਦੇ ਗੁਰਦੁਆਰੇ ਜਾਂਦੇ ਆ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਲੇਕਿਨ ਉਹ ਵੋਟ ਅਲੱਗ-ਅਲੱਗ ਪਾਉਂਦੇ ਆ।
ਹੂੰ
ਕੋਈ ਬੰਦਾ ਅਕਾਲੀਆਂ ਨੂੰ ਪਾਉਂਦਾ, ਕੋਈ ਏਏਪੀ ਨੂੰ ਪਾਉਂਦਾ, ਕੋਈ ਕਾਂਗਰਸ ਨੂੰ ਪਾਉਂਦਾ, ਕੋਈ ਬੀਜੇਪੀ ਨੂੰ ਪਾਉਂਦਾ, ਕੋਈ ਇੰਡੀਪੈਂਡੈਂਟ ਨੂੰ ਪਾਉਂਦਾ। ਇੱਕ ਕੋਈ ਕਾਮਨ ਸਾਨੂੰ ਆਵਾਜ਼ ਨਹੀਂ ਕੋਈ ਦਿੰਦਾ ਕਿ ਤੁਸੀਂ ਇਸ ਪਾਰਟਿਕੂਲਰ ਪੋਲੀਟੀਕਲ ਪਾਰਟੀ ਨੂੰ ਵੋਟ ਪਾਓ। ਸੇਮ ਫॉर ਹਿੰਦੂਜ਼ ਆਲਸੋ, ਠੀਕ ਹੈ ਨਾ। ਜੇ ਆਪਾਂ ਕਹੀਏ ਕਿ ਰਾਮਚੰਦਰ ਜੀ if he comes to life, ਹਨਾ, ਉਹ ਕਹਿਣ ਯਾਰ ਕਿ ਆ ਤੁਸੀਂ ਸਾਰੇ ਲੋਕ ਇਹਨਾਂ ਨੂੰ ਵੋਟ ਪਾਓ, ਠੀਕ ਹੈ, ਹਰ ਹਿੰਦੂ ਦਾ ਮੇਰੇ ਹਿਸਾਬ ਨਾਲ ਉਹ ਆਪਣਾ ਧਰਮ ਸਮਝਣਗੇ ਆਪਾਂ ਉਹਨਾਂ ਨੂੰ ਵੋਟ ਪਾਈਏ।
ਹੂੰ
ਲੇਕਿਨ ਐਵੇਂ ਨਹੀਂ ਹੈ, ਪੋਲੀਟੀਕਲੀ ਉਹ ਉਹਨੂੰ ਹੀ ਵੋਟ ਪਾਉਂਦੇ ਆ ਜੋ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਏਜੰਡਾ ਕਰੈਕਟ ਅੱਗੇ ਲੈ ਕੇ ਜਾਏਗਾ, ਜਿਹੜੀ ਆਪਣੀ ਕਨਸਟੀਟੂਐਂਸੀ ਦੀ ਡਿਵੈਲਪਮੈਂਟ ਕਰੇਗਾ, ਤੇ ਜਿਹੜਾ ਜਿਹਦਾ ਕੋਈ ਉਹ ਉਹਨਾਂ ਦਾ ਮੈਨੀਫੈਸਟੋ ਦੇਖ ਕੇ ਵੋਟ ਪਾਈ ਜਾਂਦੇ, which is as a responsible citizen ਤੁਹਾਨੂੰ ਇਹੀ ਕਰਨਾ ਚਾਹੀਦਾ।
ਹੂੰ ਹੂੰ
ਬਟ ਜਦੋਂ ਆਪਾਂ ਇਹਨਾਂ ਡੇਰਿਆਂ ਦੀ ਗੱਲ ਕਰਦੇ ਹਾਂ, ਇਹਨਾਂ ਦੇ ਡੇਰੇ ਜਿਹੜੇ ਇਹਨਾਂ ਦੇ ਹੈਡਸ ਹੈ, ਉਹ they are totally ਉਹ ਹੰਡਰਡ ਪਰਸੈਂਟ ਜਿਹੜੇ ਆ ਪੋਲੀਟੀਕਲ ਇਨਵੋਲਵਮੈਂਟ ਇਨਵੋਲਵਮੈਂਟ ਹੈ ਉਹਨਾਂ ਦੀ।
ਬਿਲਕੁਲ
ਆਪਾਂ ਦੇਖੀਏ ਕਿਸੇ ਵੀ ਇਲੈਕਸ਼ਨ ਤੋਂ ਪਹਿਲਾਂ ਹਰ ਡੇਰੇ ਤੇ ਪੋਲੀਟੀਕਲ ਲੀਡਰਸ ਪਹੁੰਚ ਜਾਂਦੇ ਆ, ਹਰ ਬੰਦੇ ਨੂੰ ਪਤਾ ਕੀ ਹੋ ਰਿਹਾ, ਠੀਕ ਹੈ ਨਾ, ਉਹ ਕੋਈ ਮੇਰੇ ਦੱਸਣ ਵਾਲੀ ਗੱਲ ਨਹੀਂ ਹੈ, ਹਰ ਬੰਦੇ ਨੂੰ ਪਤਾ ਕੀ ਹੋ ਰਿਹਾ, ਵੋਟਾਂ ਦਾ ਅਰੇਂਜਮੈਂਟ ਹੋ ਰਿਹਾ, ਕੌਣ ਵੋਟਾਂ ਕਿਹਨੂੰ ਪਾਏਗਾ, ਕੌਣ ਵੋਟਾਂ ਕਿਹਨੂੰ ਪਾਏਗਾ।
ਬਿਲਕੁਲ।
ਤੇ ਜਿੰਨੇ ਵੀ ਡੇਰੇ ਹੈ ਜਿਹੜੇ ਆਪਣੇ ਫਾਲੋਅਰਸ ਨੂੰ ਕਹਿੰਦੇ ਤੁਸੀਂ ਇਹਨਾਂ ਨੂੰ ਵੋਟ ਪਾਣੀ, ਉਹਨਾਂ ਨੂੰ ਹੀ ਵੋਟ ਪਾਣਗੇ, ਠੀਕ ਹੈ ਨਾ।
ਹੂੰ
ਇਹ ਸਾਡੀ ਡੈਮੋਕ੍ਰੇਸੀ ਵਾਸਤੇ ਗੱਲ ਬੜੀ ਡੇਂਜਰਸ ਹੈ। ਜੇ ਅਸੀਂ ਸੋਚੀਏ ਕਿ ਸਾਡੇ ਜਲੰਧਰ ਵਿੱਚ ਚਾਰ ਲੱਖ ਬੰਦੇ ਨੇ ਡਿਸਾਈਡ ਕਰ ਲਿਆ ਕਿ ਆਪਾਂ ਇੱਕ ਬੰਦੇ ਨੂੰ ਵੋਟ ਪਾਣੀ ਹੈ, ਤੇ ਫਿਰ ਇਲੈਕਸ਼ਨ ਕਰਾਉਣ ਦੀ ਕੋਈ ਸੈਂਸ ਹੀ ਨਹੀਂ ਹੈ।
ਹੂੰ
ਫਿਰ ਤੁਸੀਂ ਇਹਨਾਂ ਡੇਰਾ ਹੈਡਸ ਨੂੰ ਬੁਲਾਓ, ਇਹਨਾਂ ਦੀ ਮੀਟਿੰਗ ਬੁਲਾ ਕੇ ਤੁਸੀਂ ਇਕੱਠੇ ਪੁੱਛ ਲਓ ਕਿ ਭਾਜੀ ਕਿਹਨੂੰ ਐਮਪੀ ਬਣਾਉਣਾ ਹੈ, ਕਿਹਨੂੰ ਐਮਐਲਏ ਬਣਾਉਣਾ ਹੈ, ਕਿਹਨੂੰ ਕਾਉਂਸਲਰ ਬਣਾਉਣਾ ਹੈ, ਤੇ ਤੁਸੀਂ ਉਸ ਹਿਸਾਬ ਨਾਲ ਬਣਾ ਦਿਓ, ਇਲੈਕਸ਼ਨ ਦੇ ਵੀ ਪੈਸੇ ਬਚਣਗੇ, ਬਟ ਸਾਡੀ ਡੈਮੋਕ੍ਰੇਸੀ ਦਾ ਇੱਥੇ ਅੰਤ ਹੋ ਜਾਏਗਾ।
ਬਿਲਕੁਲ। ਹੂੰ ਹੂੰ ਪਰ ਕੀ ਤੁਹਾਨੂੰ ਲੱਗਦਾ ਕਿ ਜਿਹੜੇ ਫੰਡਸ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪੋਲੀਟੀਕਲ ਪਾਰਟੀਆਂ ਨੂੰ ਵੀ ਜਾਂਦਾ ਕਿਤੇ ਨਾ ਕਿਤੇ, ਤਾਂ ਹੀ ਸ਼ਾਇਦ ਸਰਕਾਰਾਂ ਜਿਹੜੀਆਂ ਨੇ ਉਹ ਐਕਸ਼ਨ ਨਹੀਂ ਲੈ ਪਾਉਂਦੀਆਂ?
ਦੇਖੋ, ਸਰਕਾਰ ਇਸ ਤੇ ਕੋਈ ਐਕਸ਼ਨ ਨਹੀਂ ਲੈ ਰਹੀ, ਠੀਕ ਹੈ ਨਾ, ਤਾਂ ਹੀ ਅਸੀਂ ਸਾਨੂੰ ਇੰਨਾ ਜਿਹੜਾ ਆਪਾਂ ਕਹੀਏ ਪ੍ਰੋਟੈਸਟ ਕਰਨ ਦੀ ਲੋੜ ਪੈ ਰਹੀ ਹੈ, ਸੜਕਾਂ ਤੇ ਉਤਰਨ ਦੀ ਲੋੜ ਪੈ ਰਹੀ ਹੈ।
ਹੂੰ
ਸਰਕਾਰ ਇਸ ਗੱਲ ਨੂੰ ਉਹਨਾਂ ਨੇ ਬਿਲਕੁਲ ਬੈਕ ਸੀਟ ਤੇ ਰੱਖਿਆ ਹੋਇਆ ਹੈ। ਸਰਕਾਰ ਤੇ ਪ੍ਰਸ਼ਾਸਨ ਕੋਈ ਵੀ ਇਸ ਤੇ ਕੋਈ ਐਕਸ਼ਨ ਨਹੀਂ ਲੈ ਰਿਹਾ, ਠੀਕ ਹੈ ਨਾ।
ਹੂੰ
ਬਟ ਸਰਕਾਰ ਜੇ ਐਕਸ਼ਨ ਨਹੀਂ ਲੈ ਰਹੀ, ਅਸੀਂ ਤਾਂ ਇਹੀ ਅਜ਼ਿਊਮ ਕਰਾਂਗੇ ਕਿ ਇਹਨਾਂ ਦੀ ਆਪਸ 'ਚ ਕੋਈ ਅੰਡਰਸਟੈਂਡਿੰਗ ਹੈਗੀ ਹੈ, ਉਸ ਅੰਡਰਸਟੈਂਡਿੰਗ ਦੇ ਤਹਿਤ ਹੈ ਜਿਹੜਾ ਇਹ ਐਕਸ਼ਨ ਕੋਈ ਨਹੀਂ ਲਿਆ ਜਾ ਰਿਹਾ।
ਹੂੰ ਕੀ ਲੱਗਦਾ ਤੁਹਾਨੂੰ ਯੰਗਸਟਰਸ ਦੀ ਸਪੋਰਟ ਜਿਹੜੀ ਇਸ ਟਾਈਮ ਤੇ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ? ਕਿਉਂਕਿ ਯੂਥ ਜੇਕਰ ਇਸ ਮੁੱਦੇ ਨੂੰ ਚੱਕ ਕੇ ਅੱਗੇ ਨੂੰ ਵੱਧਦਾ ਹੈ ਤਾਂ ਸ਼ਾਇਦ ਕੋਈ ਸੁਧਾਰ ਹੋ ਸਕਦਾ, ਕਿਉਂਕਿ ਯੂਥ ਹੀ ਜਿਹੜਾ ਹੈਗਾ ਉਹ ਭਵਿੱਖ ਡਿਸਾਈਡ ਕਰਦਾ ਕਿਸੇ ਵੀ ਰਾਜ ਦਾ, ਦੇਸ਼ ਦਾ।
ਦੇਖੋ, ਜਿਹੜਾ ਸਾਡਾ ਯੂਥ ਹੈ ਉਹ ਸਾਡੇ ਇੰਡੀਆ ਦੀ ਬਹੁਤ ਵੱਡੀ ਤਾਕਤ ਹੈ, ਸਾਡੇ ਜਿੰਨੇ ਵੱਡੇ ਬਜ਼ੁਰਗ ਹੈ, ਸਾਡੀ ਪ੍ਰੀਵੀਅਸ ਜਿਹੜੀ ਆਪਾਂ ਕਹੀਏ ਵੱਡੀ ਜਨਰੇਸ਼ਨਸ ਹੈ, ਉਹਨਾਂ ਕੋਲੇ ਬਹੁਤ ਅਕਲ ਹੈ, ਬਹੁਤ ਵਿਜ਼ਡਮ ਹੈ, ਉਹ ਤੁਹਾਨੂੰ ਬਿਲਕੁਲ ਸਹੀ ਸਲਾਹ ਦਿੰਦੇ ਆ। ਲੇਕਿਨ ਜਿਹੜਾ ਆਪਾਂ ਕਹੀਏ ਜਜ਼ਬਾ ਹੈ ਤੇ ਜੋਸ਼ ਹੈ ਤੇ ਜਿਹੜਾ ਕੰਮ ਕਰਨਾ, ਉਹ ਜਵਾਨਾਂ ਨੇ ਹੀ ਕਰਨਾ, ਲੇਕਿਨ ਸਲਾਹ ਨਾਲ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ, ਬਟ ਕਰਨਾ ਜਵਾਨਾਂ ਨੇ ਹੀ ਹੈ।
ਜੀ। ਹੂੰ
ਤੇ ਜਵਾਨਾਂ ਦੇ ਕੰਧਿਆਂ ਤੇ ਹੀ ਰਿਸਪੌਂਸਿਬਿਲਿਟੀ ਹੈਗੀ ਹੈ ਕਿ ਸੁਸਾਇਟੀ ਵਿੱਚ ਜਿਹੜਾ ਆਪਾਂ ਐਦਾਂ ਦੇ ਗੈਰ ਕਾਨੂੰਨੀ ਕੰਮ ਹੋ ਰਹੇ ਆ, ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ ਹੈ, ਜਿਹੜਾ ਪਖੰਡ ਹੋ ਰਿਹਾ ਹੈ, ਉਹ ਸੌ ਪਰਸੈਂਟ ਪੰਜਾਬ ਦੇ ਹਰ ਯੂਥ ਦੀ ਰਿਸਪੌਂਸਿਬਿਲਿਟੀ ਹੈ ਕਿ ਉਹਦੇ ਅਗੇਂਸਟ ਖੜਾ ਹੋਏ। ਤੇ ਸਿਰਫ ਇਹ ਨਹੀਂ, ਪੰਜਾਬ ਵਿੱਚ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ, ਯੂਥ ਦੀ ਹੀ ਰਿਸਪੌਂਸਿਬਿਲਿਟੀ ਹੈ ਕਿ ਉਹਦੇ ਅਗੇਂਸਟ ਖੜਾ ਹੋਇਆ ਜਾਏ ਤੇ ਪੰਜਾਬ ਨੂੰ ਉਸ ਤੋਂ ਮੁਕਤ ਕਰਾਇਆ ਜਾਏ।
ਮੇਰਾ ਆਖਰੀ ਸਵਾਲ ਹੈ ਕਿ ਅਹ, ਤੁਸੀਂ ਹੁਣ ਕਨਵਰਜਨ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਲੋਕ ਕਨਵਰਟ ਕਰ ਗਏ ਨੇ ਉਹਨਾਂ ਨੂੰ ਅਸੀਂ ਵਾਪਸ ਆਪਣੇ ਧਰਮ ਦੇ ਵਿੱਚ ਲੈ ਕੇ ਆਵਾਂਗੇ, ਉਹਦੇ ਲਈ ਕਿਹੋ ਜਿਹੇ ਯਤਨ ਨੇ? ਕੋਈ ਬਲੂਪ੍ਰਿੰਟ ਤਿਆਰ ਕੀਤਾ ਗਿਆ ਤੁਹਾਡੇ ਵੱਲੋਂ? ਕੋਈ ਅਹ, ਮਤਲਬ ਪੱਕੇ ਤੌਰ ਦੇ ਉੱਪਰ ਪ੍ਰਬੰਧ ਕੋਈ ਹੈ ਇੱਦਾਂ ਦਾ?
ਦੇਖੋ, ਜਿਹੜਾ ਆਪਾਂ ਘਰ ਵਾਪਸੀ ਦੀ ਗੱਲ ਕਰੀਏ ਜਾਂ ਧਰਮ ਆਪਾਂ ਵਾਪਸੀ ਦੀ ਗੱਲ ਕਰੀਏ, ਇਹ ਜਿਹੜੀਆਂ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਜਿਹੜੇ ਮੇਨ ਸਾਡੇ ਆਪਾਂ ਕਹੀਏ, ਜਿਵੇਂ ਆਪਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਸੀਗੇ, ਉਹ ਇਸ ਗੱਲ ਨੂੰ ਲੈ ਕੇ ਬੜੇ ਜ਼ਿਆਦਾ ਸੀਰੀਅਸ ਹੈ ਕਿ ਜਿਹੜੇ ਧਰਮ ਪਰਿਵਰਤਨ ਇਸ ਤਰੀਕੇ ਨਾਲ ਹੋ ਰਿਹਾ ਉਹ ਬੜਾ ਗਲਤ ਹੈ।
ਹੂੰ
ਤੇ ਉਹਨਾਂ ਦੀ ਇਹੀ ਗੱਲ ਸੀਗੀ ਕਿ ਸਾਨੂੰ ਆਪਣੇ ਧਰਮ ਦੀ ਵੀ ਥੋੜ੍ਹੀਆਂ ਚੀਜ਼ਾਂ ਠੀਕ ਕਰਨੀਆਂ ਪੈਣਗੀਆਂ ਤੇ ਲੋਕ ਸਾਨੂੰ ਆਪਣੇ ਵਾਪਸ ਸਾਰੇ ਬੁਲਾਣੇ ਪੈਣਗੇ।
ਹੂੰ
ਤੇ ਇਹ ਜਿਹੜਾ ਹੈ ਉਹਨਾਂ ਨੂੰ ਉਸ ਲੈਵਲ ਤੇ ਹੀ ਡਿਸਾਈਡ ਹੋਏਗਾ। ਅਸੀਂ ਮੈਂ ਉਸ ਤੇ ਸਿਰਫ ਅਸੀਂ ਉਹਨਾਂ ਨੂੰ ਸੁਜੈਸ਼ਨ ਦੇ ਸਕਦੇ ਹਾਂ, ਬਟ ਜਿਹੜੇ ਵੀ ਸਾਡੇ ਧਰਮ ਦੇ ਜਿਹੜੇ ਆਪਾਂ ਹੈਡਸ ਆਪਾਂ ਕਹੀਏ, ਇਹ ਉਹਨਾਂ ਵਾਸਤੇ ਹੈ ਟੂ ਡਿਸਾਈਡ ਕਿ ਕੀ ਐਕਸ਼ਨ ਲਿਆ ਜਾਏ। ਲੇਕਿਨ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਪਲੀਜ਼, ਸਿਚੁਏਸ਼ਨ ਬੜੀ ਕ੍ਰਿਟੀਕਲ ਹੈ। ਇਹ ਜਿਹੜਾ ਆਪਾਂ ਕਹਿੰਦੇ ਹਾਂ ਨਾ ਪੁਆਇੰਟ ਆਫ ਲਾਈਕ ਵਾਪਸ ਜਾਣ ਦਾ ਫਿਰ ਕੋਈ ਰਸਤਾ ਨਹੀਂ ਬਚਣਾ।
ਹੂੰ
It is a very critical situation and ਇਹਨੂੰ ਬੜਾ ਜਲਦੀ ਤੇ ਬੜੀ ਆਪਾਂ ਆਪਾਂ ਕਹੀਏ ਸੰਗੀਨ ਤਰੀਕੇ ਨਾਲ ਇਹਨੂੰ ਡੀਲ ਕਰਨਾ ਪੈਣਾ।
ਅੱਛਾ, ਜਿਹੜੇ ਲੋਕ ਇਹ ਗੱਲ ਕਹਿ ਰਹੇ ਆ ਕਿ ਤੁਸੀਂ ਕ੍ਰਿਸਚੀਅਨਿਟੀ ਤੇ ਹਮਲਾ ਕਰ ਰਹੇ ਹੋ, ਪਾਸਟਰਾਂ ਦੀਆਂ ਸਿੱਧੇ ਤੌਰ ਤੇ ਫੋਟੋਆਂ ਲਗਾ ਕੇ ਅ, ਤਖਤੀਆਂ ਦੇ ਉੱਪਰ ਹੱਥਾਂ 'ਚ ਫੜ ਕੇ ਨਾਅਰੇਬਾਜ਼ੀ ਕਰ ਰਹੇ ਹੋ, ਸੋ ਇਹ ਉਹ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਹੂੰ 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 ਦੇਖੋ, ਸਾਡੀ ਸੋਲਾਂ ਤਰੀਕ ਨੂੰ ਚੰਡੀਗੜ੍ਹ ਪ੍ਰੈਸ ਕਾਨਫਰੰਸ ਹੋਈ ਸੀਗੀ, ਚੰਡੀਗੜ੍ਹ ਪ੍ਰੈਸ ਕਲੱਬ।
ਹੂੰ
ਉੱਥੇ ਕ੍ਰਿਸਚੀਅਨ ਪ੍ਰੀਸਟ ਤੇ ਪੈਸਟਰਸ ਤੇ ਉਹ ਬੰਦੇ ਸਾਰੇ ਕ੍ਰਿਸਚੀਅਨ ਹੀ ਸਾਡੇ ਨਾਲ ਆਏ ਸੀ।
ਹੂੰ
ਜੇ ਤੁਸੀਂ ਉਹ ਪ੍ਰੈਸ ਕਾਨਫਰੰਸ ਸੁਣੀ ਹੈ, ਉਹ ਕਹਿੰਦੇ ਕਿ ਅਸੀਂ ਆਪ ਹੀ ਨਹੀਂ ਕਹਿੰਦੇ, ਸਾਡਾ ਅਨਬਿਬਲੀਕਲ ਹੈ ਜੋ ਕੰਮ ਹੋ ਰਿਹਾ, ਠੀਕ ਹੈ ਨਾ? It is hundred percent unbiblical ਤੇ ਕ੍ਰਿਸਚੀਅਨਿਟੀ ਇਹਨੂੰ ਬਿਲਕੁਲ ਸਪੋਰਟ ਨਹੀਂ ਕਰਦੀ।
ਹੂੰ
ਤਾਂ ਹੀ ਜਿਹੜੀਆਂ ਸਾਡੀਆਂ ਵੱਡੀਆਂ ਚਰਚਿਜ਼ ਹੈਗੀਆਂ, ਉਹਨਾਂ 'ਚ ਕਦੇ ਕੰਮ ਹੋਇਆ ਹੀ ਨਹੀਂ। ਤੇ ਉਹ ਕਹਿੰਦੇ ਕਿ ਸਾਨੂੰ ਇੰਨੀ ਜ਼ਿਆਦਾ ਇਸ ਗੱਲ ਤੇ ਸ਼ਰਮ ਆ ਰਹੀ ਹੈ, ਲੋਕਾਂ ਨੂੰ ਦੱਸਦੇ ਸਾਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਕ੍ਰਿਸਚੀਅਨ ਆ, because ਇਹਨਾਂ ਨੇ ਇਦਾਂ ਦਾ ਮਾਹੌਲ ਪੰਜਾਬ ਵਿੱਚ ਕ੍ਰੀਏਟ ਕਰਤਾ ਹੈ ਕਿ ਜਦੋਂ ਅਸੀਂ ਦੱਸਦੇ ਹਾਂ, ਲੋਕੀ ਸਾਨੂੰ ਸੌ ਗੱਲਾਂ ਕਹਿਣਾ ਸਟਾਰਟ ਹੋ ਜਾਂਦੇ, ਤੁਸੀਂ ਤਾਂ ਮਿਰੇਕਲ ਹੀਲਿੰਗ ਕਰਦੇ ਹੋ, ਤੁਸੀਂ ਆਹ ਕਰਦੇ ਹੋ, ਤੁਸੀਂ ਉਹ ਕਰਦੇ ਹੋ।
ਹੂੰ
ਇਸ ਕਰਕੇ ਉਹ ਆਪ ਹੀ ਬੰਦੇ ਬੜੇ ਪਰੇਸ਼ਾਨ ਹੈ ਤੇ ਸਾਰੀ ਨਿਊਜ਼ ਵਿੱਚ ਉਹਨਾਂ ਨੇ ਬਿਆਨ ਦਿੱਤਾ, ਸਾਡੇ ਨਾਲ ਖੜੇ ਹੈ।
ਹੂੰ
ਸਾਨੂੰ ਜਿਹੜਾ ਕ੍ਰਿਸਚੀਅਨ ਸਮੁਦਾਇ ਹੈ ਉਹਦੀ ਫੁੱਲ ਸਪੋਰਟ ਹੈ। ਅਸੀਂ ਦੇਖੋ ਕ੍ਰਿਸਚੀਅਨਿਟੀ ਦੇ ਬਿਲਕੁਲ ਵੀ ਅਗੇਂਸਟ ਨਹੀਂ ਆ, ਠੀਕ ਹੈ ਨਾ? ਅਸੀਂ ਜਿਹੜਾ ਪਖੰਡ ਹੈ, ਪਖੰਡ ਦੇ ਸੌ ਪਰਸੈਂਟ ਅਗੇਂਸਟ ਆ ਤੇ ਆ ਪਖੰਡ ਅਸੀਂ ਬੰਦ ਕਰਾ ਕੇ ਰਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ Tejasvi Minhas ਸਾਡੇ ਨਾਲ ਮੌਜੂਦ ਸਨ। ਪੰਜਾਬ ਬਚਾਓ ਮੋਰਚਾ ਦਾ ਗਠਨ ਪੰਜਾਬ ਦੇ ਵਿੱਚ ਕੀਤਾ ਗਿਆ ਔਰ ਲਗਾਤਾਰ ਇਹਨਾਂ ਦੇ ਵੱਲੋਂ ਅ, ਇਹੀ ਕਹਿਣਾ ਕਿ ਅਸੀਂ ਪਖੰਡਵਾਦ ਜਿਹੜਾ ਉਹਨੂੰ ਪੰਜਾਬ ਚੋਂ ਖਦੇੜਨਾ ਹੈ ਤੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਜ਼ਬਰੀ ਜਾਂ ਕਿਸੇ ਲਾਲਚ ਵਿੱਚ ਲਿਆ ਕੇ ਉਹਨਾਂ ਦੇ ਧਰਮ ਪਰਿਵਰਤਿਤ ਕਰਵਾਏ ਗਏ ਨੇ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਲੋਕਾਂ ਦੀ ਘਰ ਵਾਪਸੀ ਹੋਵੇ ਤੇ ਉਹ ਲੋਕ ਜਿਹੜੇ ਨੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉ ਸਕਣ। ਹੁਣ ਇਹਨਾਂ ਦੇ ਪੰਜਾਬ ਬਚਾਓ ਮੋਰਚਾ ਦੇ ਲਈ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, Jalandhar.